ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਚਰਨਾਂ ਕਮਲਾਂ ਦਾ ਧਿਆਨ ਧਰਿਆ ਖਾਲਸਾ ਜੀ ਸਭੇ ਦੁੱਖ ਨਾਸ ਹੋ ਜਾਂਦੇ, ਸਤਿਗੁਰੂ ਮਹਾਰਾਜ ਦੀ ਕਿਰਪਾ ਵਰਤ ਜਾਂਦੀ। ਸੋ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਖਾਲਸਾ ਜੀ ਵੱਡਾ ਪਰਉਪਕਾਰ ਕਰਕੇ ਸਾਨੂੰ ਬਾਣੀ ਨਾਲ ਜੋੜਿਆ ਹੈ। ਬਾਣੀ ਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਖਜ਼ਾਨਾ ਬਖਸ਼ਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਅਨੇਕਾਂ ਹੀ ਗੁਣ ਖਾਲਸਾ ਜੀ ਸਾਨੂੰ ਦੱਸੇ ਨੇ, ਅਨੇਕਾਂ ਗੁਣ ਮਹਾਰਾਜ ਨੇ ਧਾਰਨ ਕਰਨ ਵਾਸਤੇ ਮਨੁੱਖ ਨੂੰ ਕਿਹਾ ਹੈ। ਪਰ ਖਾਲਸਾ ਜੀ ਅਨੇਕਾਂ ਤੇ ਅਸੀਂ ਨਹੀਂ ਧਾਰਨ ਕਰ ਸਕਦੇ, ਪਰ ਇੰਨੀ ਬਾਣੀ ਦੇ ਵਿੱਚੋਂ ਕੋਈ ਇੱਕ ਸ਼ਬਦ ਕਮਾ ਲਈਏ, ਕੋਈ ਇੱਕ ਮਹਾਰਾਜ ਦਾ ਦਿੱਤਾ ਹੋਇਆ ਦੱਸਿਆ ਹੋਇਆ ਗੁਣ ਕਮਾ ਲਈਏ, ਇੱਕ ਰਸਤਾ ਅਪਣਾ ਲਈਏ, ਸਤਿਗੁਰ ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਹੋਵੇਗੀ, ਖੁਸ਼ੀ ਹੋਵੇਗੀ ਤੇ ਸਾਡਾ ਪਾਰ ਉਤਾਰਾ ਹੋ ਜਾਵੇਗਾ। ਸੋ ਖਾਲਸਾ ਜੀ ਸਭ ਤੋਂ ਵੱਡੀ ਖੇਡ ਮਹਾਰਾਜ ਦੇ ਘਰ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਿਖਾਉਣਾ ਕੀਤੀ ਹੈ ਕਿ ਨੀਵੇਂ ਰਹੋ। ਜਿਹੜਾ ਬੰਦਾ ਨੀਵਾਂ ਰਹਿੰਦਾ ਹੈ ਉਹਦੇ ਤੇ ਬੇਅੰਤ ਕਿਰਪਾ ਹੁੰਦੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਸਾ ਦੀ ਵਾਰ ਵਿੱਚ ਕਹਿੰਦੇ ਨੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ। ਮਹਾਰਾਜ ਕਹਿੰਦੇ ਜਿਹੜਾ ਸਿੰਮਲ ਦਾ ਰੁੱਖ ਹੁੰਦਾ ਹੈ ਉਹ ਬਹੁਤ ਵੱਡਾ ਹੁੰਦਾ ਖਾਲਸਾ ਜੀ, ਬਹੁਤ ਲੰਮਾ ਤੇ ਮੋਟਾ ਵੀ ਕਾਫੀ ਹੁੰਦਾ ਤੇ ਸਿੱਧਾ ਲੰਮਾ ਹੁੰਦਾ, ਉਹ ਬਹੁਤ ਉੱਚਾ, ਸਾਰਿਆਂ ਤੋਂ ਉੱਚਾ, ਰੁੱਖਾਂ ਦੇ ਵਿੱਚੋਂ ਸਭ ਤੋਂ ਉੱਚਾ ਸਿੰਮਲ ਦਾ ਰੁੱਖ ਹੈ। ਮਹਾਰਾਜ ਕਹਿੰਦੇ ਓਏ ਜੇ ਆਵਹਿ ਆਸ ਕਰ ਜਾਹੇ ਨਿਰਾਸੇ ਕਿਤ। ਤੇ ਪੰਛੀ ਜਿਹੜੇ ਨੇ ਇਹ ਰੁੱਖ ਨੂੰ ਵੇਖ ਕੇ ਆਸ ਕਰਕੇ ਆਉਂਦੇ ਨੇ ਕਿ ਸਾਨੂੰ ਕੋਈ ਫਲ ਪ੍ਰਾਪਤ ਹੋਵੇਗਾ। ਜਦੋਂ ਇਹ ਰੁੱਖ ਦੇ ਉੱਤੇ ਆ ਕੇ ਬੈਠਦੇ ਨੇ ਤੇ ਉਹ ਜਿਹੜੀ ਫਲ ਖਾਣ ਦੀ ਉਹਨਾਂ ਦੀ ਆਸ ਹੈ ਖਤਮ ਹੋ ਜਾਂਦੀ। ਕਿਉਂਕਿ ਖਾਲਸਾ ਜੀ ਕੀ ਹੁੰਦਾ, ਮਹਾਰਾਜ ਕਹਿੰਦੇ ਫਲ ਫਿੱਕੇ, ਫਲ ਫਿੱਕੇ ਫੁੱਲ ਬੱਕ ਬੱਕੇ ਕੰਮ ਨਾ ਆਵੈ ਪੱਤ। ਮਹਾਰਾਜ ਕਹਿੰਦੇ ਜਿਹੜੇ ਇਹਦੇ ਫੁੱਲ ਨੇ ਉਹ ਫਿੱਕੇ ਨੇ, ਜਿਹੜਾ ਇਹਨੂੰ ਫਲ ਲੱਗਦਾ ਫਿੱਕਾ ਹੁੰਦਾ, ਤੇ ਇਹਦੇ ਜਿਹੜੇ ਫੁੱਲ ਹੁੰਦੇ ਬੇਸਵਾਦੇ ਹੁੰਦੇ ਤੇ ਪੱਤਰ ਵੀ ਕਿਸੇ ਕੰਮ ਦੇ ਨਹੀਂ ਹੁੰਦੇ। ਇਸ ਕਰਕੇ ਜਿਹੜੇ ਪੰਛੀ ਵਿਚਾਰੇ ਉੱਡ ਕੇ ਆਸ ਕਰਕੇ ਆਉਂਦੇ ਵੀ ਕੁਝ ਖਾਣ ਨੂੰ ਮਿਲੇਗਾ ਇਸ ਰੁੱਖ ਦੇ ਉੱਤੋਂ, ਪਰ ਉਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਨਿਰਾਸ਼ਾ ਹੀ ਹਾਸਲ ਹੁੰਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸੱਚੇ ਪਾਤਸ਼ਾਹ ਕਹਿੰਦੇ ਨੀਵੇਂ ਰਹਿਣ ਵਿੱਚ ਹੀ ਮਿਠਾਸ ਹੈ, ਨੀਵੇਂ ਰਹਿਣ ਵਿੱਚ ਹੀ ਗੁਣ ਹਨ। ਭਾਈ ਜਿਹੜਾ ਨੀਵਾਂ ਰਹਿੰਦਾ ਹੈ ਗੁਣਾਂ ਨਾਲ ਭਰਪੂਰ ਰਹਿੰਦਾ ਹੈ, ਇਹ ਗੁਣਾਂ ਦਾ ਸਾਰ ਹੁੰਦਾ ਜਿਹੜਾ ਬੰਦਾ ਨੀਵਾਂ ਰਹਿੰਦਾ। ਜ਼ਿੰਦਗੀ ਵਿੱਚ ਜਿਉਣਾ ਖਾਲਸਾ ਜੀ ਨੀਵੇਂ ਦਾ ਮਤਲਬ ਇਹ ਨਹੀਂ ਕਿ ਕਿਸੇ ਨੇ ਚਪੇੜਾਂ ਦੋ ਮਾਰੀਆਂ ਤੇ ਨਿਵ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਨ ਤੋਂ ਨੀਵੇਂ ਰਹਿਣਾ। ਬਹੁਤਾ ਪੈਸਾ ਆ ਗਿਆ ਹੰਕਾਰ ਨਹੀਂ ਕਰਨਾ, ਮਨ ਵਿੱਚ ਨੀਵੇਂ ਰੱਖਣਾ ਕਿ ਸਤਿਗੁਰੂ ਦੇ ਦਿੱਤਾ ਭਾਈ ਜੇ ਕਿਸੇ ਗਰੀਬ ਗੁਰਬੇ ਨੂੰ ਲੋੜ ਪੈਂਦੀ ਆ ਤੇ ਅਸੀਂ ਦੇਣਾ, ਇਹ ਮਹਾਰਾਜ ਅਕਾਲ ਪੁਰਖ ਦਾ ਦਿੱਤਾ ਹੋਇਆ। ਕਿਸੇ ਨੂੰ ਦੇ ਕੇ ਜਤਾਉਣਾ ਨਹੀਂ, ਇਹ ਨੀਵਾਂਪਨ ਹੈ। ਕਿਸੇ ਦੇ ਪਰਉਪਕਾਰ ਕਰਨਾ ਤੇ ਆਪਣਾ ਆਪ ਨਹੀਂ ਜਤਾਉਣਾ, ਇਹ ਨੀਵਾਂਪਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਵਡਿਆਈ ਕਰਨਾ ਭਾਵੇਂ ਆਪਣੀ ਹੱਥਾਂ ਨਾਲ ਕਿਸੇ ਦਾ ਕਾਰਜ ਕਰੋ, ਪਰ ਆਪਣੇ ਆਪ ਨੂੰ ਨੀਵਾਂ ਰੱਖਣਾ, ਓਹਲੇ ਰੱਖਣਾ, ਲੁਕਾ ਕੇ ਰੱਖਣਾ, ਇਹ ਨੀਵਾਂਪਨ ਹੈ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚ ਮਿਠਾਸ ਹੈ, ਇਹਦੇ ਵਿੱਚ ਰਸ ਹੈ। ਸਤਿਗੁਰੂ ਕਹਿੰਦੇ ਸਭ ਹੋਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਦਾ ਹਰ ਇੱਕ ਜੀਵ ਜਿਹੜਾ ਆਪਣੇ ਸਵਾਰਥ ਲਈ ਨਿਵਦਾ। ਮੰਨ ਲਓ ਕਿਸੇ ਨੇ ਕਿਸੇ ਕੋਲੋਂ ਪੈਸੇ ਲੈਣ ਲੋੜ ਪੈ ਗਈ, ਗਰਜ ਪੈ ਗਈ, ਕੋਈ ਪੈਸੇ ਨਹੀਂ ਦਿੰਦਾ, ਆਪਾਂ ਕਿਸੇ ਵੱਡੇ ਬੰਦੇ ਕੋਲ ਜਾ ਕੇ ਨੀਵੇਂ ਹੀ ਹੋਈ ਜਾਂਦੇ ਆ, ਭਾਈ ਸਾਡਾ ਸਾਰ ਦੇ, ਸਾਡੀ ਬਾਂਹ ਫੜ ਲੈ, ਉਹ ਨਿਵਦੇ ਆ। ਮਹਾਰਾਜ ਕਹਿੰਦੇ ਉਹ ਤੂੰ ਆਪਣੇ ਸਵਾਰਥ ਵਾਸਤੇ ਜਿਹੜਾ ਨਿਵਿਆ ਆ, ਉਹ ਨਿਵਣਾ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧਰ ਤਰਾਜੂ ਤੋਲੀਏ ਨਿਵੇ ਸੋ ਗੌਰਾ ਹੋਏ। ਜੇ ਤੱਕੜੀ ਉੱਤੇ ਤੋਲ ਵੇਖਿਆ ਜਾਵੇ ਤੋਲ ਕੇ, ਤਾਂ ਵੀ ਖਾਲਸਾ ਜੀ ਨੀਵਾਂ ਪਾਸਾ ਹਮੇਸ਼ਾ ਭਾਰਾ ਹੁੰਦਾ ਹੈ, ਭਾਰਾ ਹੀ ਰਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਅਪਰਾਧੀ ਦੂਣਾ ਨਿਵੈ ਜੋ ਹੰਤਾ ਮ੍ਰਿਗਾਹੇ। ਕਹਿੰਦੇ ਜੇ ਤੇ ਬੰਦਾ ਸੋਚੇ ਵੀ ਨੀਵਾਂ ਰਹਿਣਾ ਇਹ ਹੁੰਦਾ ਕਿ ਜਿੱਥੇ ਮਰਜ਼ੀ ਮੱਥਾ ਟੇਕ ਲਿਆ, ਜਿੱਥੇ ਮਰਜ਼ੀ ਆਪਣੀ ਚਿੱਤ ਅਨੁਸਾਰ ਨੀਵੇਂ ਹੋ ਗਏ, ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਭ ਤੋਂ ਨੀਵਾਂ ਉਹ ਹੁੰਦਾ ਜਿਹਨੇ ਕੋਈ ਹਿਰਨ ਮਾਰਨਾ ਹੋਵੇ ਸ਼ਿਕਾਰੀ, ਉਹ ਘਾਹ ਦੇ ਬੂਟਿਆਂ ਪਿੱਛੇ ਹੌਲੀ ਹੌਲੀ ਨਿਵ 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 ਕੇ ਚੱਲਦਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਦੇ ਦਰ ਪ੍ਰਵਾਨ ਨਹੀਂ। ਨੀਵਾਂ ਉਹ ਹੈ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦੇ ਗੁਣ ਹਿਰਦੇ ਵਿੱਚ ਧਾਰਨ ਕਰੇ, ਮਹਾਰਾਜ ਸੱਚੇ ਪਾਤਸ਼ਾਹ ਤੋਂ ਸਭ ਕੁਝ ਵਾਰਨਾ ਕਰੇ। ਸਤਿਗੁਰੂ ਕਹਿੰਦੇ ਸੀਸ ਨਵਾਇਆ ਕਿਆ ਥੀਐ ਜਾਂ ਰਿਦੈ ਕਸੁੱਦੈ ਜਾਏ। ਭਾਈ ਸੀਸ ਨਵਾਉਣਾ ਸਤਿਗੁਰੂ ਨੂੰ ਕੀ ਕਹਿੰਦਾ ਜੇ ਮਨ ਵਿੱਚ ਖੋਟ ਹੈ, ਜੇ ਸਤਿਗੁਰੂ ਨਾਲ ਪਿਆਰ ਹੀ ਨਹੀਂ ਹੈ, ਫਿਰ ਸਤਿਗੁਰੂ ਨੂੰ ਟੇਕਿਆ ਹੋਇਆ ਮੱਥਾ ਵੀ ਖਾਲਸਾ ਜੀ ਪ੍ਰਵਾਨ ਨਹੀਂ ਹੁੰਦਾ। ਸੋ ਇਸ ਕਰਕੇ ਖਾਲਸਾ ਜੀ ਗੁਣ ਹੋਣੇ ਬਹੁਤ ਜ਼ਰੂਰੀ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਨੇ ਸਾਨੂੰ ਅਨੇਕਾਂ ਪ੍ਰਕਾਰ ਦੇ ਗੁਣ ਦੱਸੇ ਹਨ। ਮਹਾਰਾਜ ਕਹਿੰਦੇ ਭਾਈ ਗੁਣਾਂ ਨੂੰ ਧਾਰਨ ਕਰੋ, ਫਿਰ ਜਿਹੜਾ ਰਤਨ ਪਦਾਰਥ ਜਿਹੜਾ ਤੁਹਾਡਾ ਜੀਵਨ ਹੈ ਉਹ ਸੁਧਰ ਜਾਵੇਗਾ। ਰਤਨ ਜਨਮ ਇਹ ਸਫਲ ਭਇਆ, ਕਹੋ ਨਾਨਕ ਪ੍ਰਭ ਕਰੀ ਵਇਆ। ਉਹਨਾਂ ਦਾ ਫਿਰ ਜਿਹੜਾ ਜਨਮ ਹੁੰਦਾ ਉਹ ਸਫਲ ਹੋ ਜਾਂਦਾ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰ ਦਿੰਦੇ, ਮਹਾਰਾਜ ਦੀ ਮਿਹਰ ਖਾਲਸਾ ਜੀ ਉਹਨਾਂ ਤੇ ਹੋ ਜਾਂਦੀ। ਸੋ ਸਭ ਤੋਂ ਵੱਡੇ ਗੁਣ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦੱਸਣਾ ਕੀਤਾ ਹੈ ਕਿ ਆਪਣੇ ਆਪ ਨੂੰ ਉੱਚੇ ਸੁੱਚੇ ਬਣਾਉਣਾ, ਆਪਣਾ ਕਿਰਦਾਰ ਉੱਚਾ ਸੁੱਚਾ ਬਣਾਉਣਾ ਕਿ ਹਰ ਕੋਈ ਤੁਹਾਡਾ ਅਦਬ ਸਤਿਕਾਰ ਕਰੇ, ਗੁਰਸਿੱਖਾਂ ਤੇ ਭਰੋਸਾ ਕਰੇ। ਖਾਲਸਾ ਜੀ ਪੁਰਾਣੇ ਸਿੰਘ ਜਿਹੜੇ ਸਨ ਉੱਚੇ ਸੁੱਚੇ ਕਿਰਦਾਰ ਵਾਲੇ ਸਨ, ਕਿਸੇ ਪ੍ਰਕਾਰ ਦਾ ਕੋਈ ਵਲ ਛਲ ਉਹਨਾਂ ਵਿੱਚ ਨਹੀਂ ਸੀ, ਕੋਈ ਖੋਟ ਉਹਨਾਂ ਦੇ ਵਿੱਚ ਨਹੀਂ ਸੀ। ਇਸ ਕਰਕੇ ਉਹਨਾਂ ਨੂੰ ਅੱਜ ਆਪਾਂ ਧੰਨ ਕਹਿੰਦੇ ਹਾਂ। ਮਹਾਨ ਤੋਂ ਮਹਾਨ ਸ਼ਹੀਦ ਸਾਡੀ ਕੌਮ ਵਿੱਚ ਹੈ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵੱਡੇ ਸੁਪੁੱਤਰ ਜਦੋਂ ਇੱਕ ਬ੍ਰਾਹਮਣ ਦੀ ਜਿਹੜੀ ਬੇਟੀ ਨੂੰ ਛਡਾਉਣ ਵਾਸਤੇ ਖਾਲਸਾ ਜੀ ਗਏ ਸਨ, ਜਾਂ ਹੋਰ ਕਈ ਸਿੰਘ ਬੀਬੀਆਂ ਬੱਚਿਆਂ ਨੂੰ ਛਡਾਉਂਦੇ ਰਹੇ ਨੇ, ਕਿਸੇ ਪ੍ਰਕਾਰ ਦਾ ਕਿਸੇ ਤੇ ਮਾੜੀ ਨਜ਼ਰ ਨਹੀਂ ਸੀ ਰੱਖਦੇ, ਨਾਮ ਜਪਾਉਂਦੇ ਸਨ, ਆਪਣੀਆਂ ਮਾਵਾਂ ਭੈਣਾਂ ਤੇ ਧੀਆਂ ਸਮਝਦੇ ਸਨ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿਰਦਾਰ ਦੱਸਣਾ ਕੀਤਾ ਹੈ ਕਿ ਭਾਈ ਇਹੋ ਜਿਹੇ ਕਿਰਦਾਰਾਂ ਤੇ ਪਹਿਰਾ ਦਓਗੇ ਤੇ ਗੁਰੂ ਸਾਹਿਬ ਦੀ ਵੱਡੀ ਕਿਰਪਾ ਤੁਹਾਡੇ ਤੇ ਹੋਵੇਗੀ। ਤਾਂਹੀਓ ਸਤਿਗੁਰ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਜਿਹੜੀ ਵਿਪਰਨ ਕੀ ਰੀਤ ਹੈ ਖਾਲਸਾ ਜੀ, ਉਹ ਕਿਹੜੀ ਹੈ? ਵਿਪਰਨ ਕੀ ਰੀਤ ਇਹੀ ਹੈ ਕਿ ਝੂਠ ਮਾਰ ਕੇ ਕਿਸੇ ਨੂੰ ਲੁੱਟਣਾ, ਠੱਗਣਾ ਜਾਂ ਕਿਸੇ ਨਾਲ ਵੈਰ ਕੱਢਣਾ ਜਾਂ ਕਿਸੇ ਪ੍ਰਕਾਰ ਦੀ ਮਾੜੀ ਅੱਖ ਰੱਖਣੀ ਕਿਸੇ ਦੇ ਘਰ ਤੇ ਜਾਂ ਕਿਸੇ ਦੇ ਹੱਕ ਨੂੰ ਆਪਣਾ ਸਮਝਣਾ, ਇਹ ਸਾਰਾ ਜਿਹੜਾ ਹੈ ਵਿਪਰਨ ਕੀ ਰੀਤ ਹੈ। ਮਹਾਰਾਜ ਕਹਿੰਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਤਬ ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਨਿਆਰੇ ਰਹਿਣਗੇ, ਭਾਵ ਕਿ ਗੁਣਾਂ ਨਾਲ ਭਰਪੂਰ ਰਹਿਣਗੇ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਬਾਣੀ ਪੜ੍ਹਦੇ ਹੋਣਗੇ, ਮਹਾਰਾਜ ਦਾ ਜਪ ਕਰਦੇ ਰਹਿਣਗੇ, ਆਪਣੀ ਧਰਮ ਦੀ ਕਿਰਤ ਕਰਕੇ ਕਮਾਈ ਕਰਕੇ ਵੰਡ ਕੇ ਛਕਣਗੇ, ਦੋਵੇਂ ਟਾਈਮ ਸਤਿਗੁਰ ਦੀ ਸੰਗਤ ਵਿੱਚ ਜਾ ਕੇ ਅਭਿਆਸ ਕਰਿਆ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਦੋਂ ਮੇਰਾ ਸਾਰਾ ਪ੍ਰਤਾਪ ਮੇਰੇ ਖਾਲਸੇ ਵਿੱਚ ਹੋਵੇਗਾ, ਸਿੰਘਾਂ ਦੇ ਵਿੱਚੋਂ ਮੇਰੇ ਦਿਦਾਰੇ ਹੋਣਗੇ। ਪਰ ਜਿਸ ਵੇਲੇ ਵਿਪਰਨ ਕੀ ਰੀਤ ਚਲੇ ਗਏ ਕਿ ਪੰਡਤ ਕੋ ਗਏ ਤੇ ਉਹਨੇ ਕਿਹਾ ਵੀ ਰੁੱਖਾਂ ਨੂੰ ਪਾਣੀ ਪਾਓ, ਤੇਲ ਪਾਓ, ਸਤਨਾਜਾ ਪਾਓ, ਉੱਥੇ ਪਾਤਾ। ਕਿਸੇ ਨੇ ਕਿਹਾ ਪੀਰ ਦੀ ਜਗ੍ਹਾ ਤੇ ਚਾਦਰ ਚੜਾਓ, ਉੱਥੇ ਚੜਾਤੀ। ਕਿਸੇ ਨੇ ਕਿਹਾ ਮੇਲਾ ਹੈ, ਉੱਥੇ ਦੇਗ ਕਰਾਓ, ਦੇਗ ਚੜਾਓ ਚੌਲਾਂ ਦੀ, ਪੀਲਿਆਂ ਦੀ, ਉੱਥੇ ਕਰਾਤੀ। ਦੀਵਾ ਚਾ ਸ਼ਨੀਵਾਰ ਕਿਸੇ ਹੋਰ ਦਾ, ਵੀਰਵਾਰ ਕਿਸੇ ਹੋਰ ਦਾ, ਮੰਗਲਵਾਰ ਕਿਸੇ ਹੋਰ ਦਾ। ਸੋ ਇਸੇ ਪ੍ਰਕਾਰ ਜਿਹੜਾ ਖਾਲਸਾ ਮਹਾਰਾਜ ਕਹਿੰਦੇ ਉਹ ਵਿਪਰਨ ਹੈ, ਉਹ ਮੇਰਾ ਕੋਈ ਖਾਲਸਾ ਨਹੀਂ। ਉਹ ਤੇ ਜਿੱਦਾਂ ਕਹਿ ਲਓ ਕਿ ਬਿਨਾਂ ਚੌਲ ਦੇ ਦਾਣੇ ਤੋਂ ਉਹਦੀ ਜਿਹੜੀ ਛਿਲਕਾ ਹੁੰਦਾ ਹੈ ਉਹ ਛਿਲਕਾ ਹੀ ਹੈ, ਉਹਦੇ ਕੋਲੇ ਬਾਹਰ ਪੱਖੀ ਮਹਾਰਾਜ ਦਾ ਬਾਣਾ ਹੈ, ਅੰਦਰ ਕੱਖ ਨਹੀਂ। ਸੋ ਇਸੇ ਪ੍ਰਕਾਰ ਖਾਲਸਾ ਜੀ ਇਹ ਸਾਨੂੰ ਗੁਣ ਲੈਣੇ ਚਾਹੀਦੇ, ਉੱਚਾ ਸੁੱਚਾ ਜੀਵਨ ਬਣਾਉਣਾ ਚਾਹੀਦਾ, ਜਤੀ ਸਤੀ ਰਹਿਣਾ ਚਾਹੀਦਾ। ਜਿਵੇਂ ਖਾਲਸਾ ਜੀ ਲక్ష్ਮਣ ਹੋਇਆ ਹੈ, ਭਗਵਾਨ ਰਾਮਚੰਦਰ ਜੀ ਦਾ ਭਰਾ ਹੋਇਆ ਜਿਹੜਾ ਲక్ష్ਮਣ, ਇਹ ਖਾਲਸਾ ਜੀ ਸੁਮਿਤਰਾ ਦਾ ਪੁੱਤਰ ਸੀ ਤੇ ਧੰਨ ਮਹਾਰਾਜ ਦੀ ਕਿਰਪਾ ਸਦਕਾ ਇਹਦੇ ਹਿਰਦੇ ਵਿੱਚ ਗੁਣ ਸਨ। ਇਹ ਭਗਵਾਨ ਰਾਮਚੰਦਰ ਨਾਲ ਬਹੁਤ ਪਿਆਰ ਕਰਦਾ ਸੀ ਤੇ ਉਹ ਵੀ ਇਹਨਾਂ ਬਹੁਤ ਕਰਦੇ ਸੀ, ਇਕੱਠੇ ਬਚਪਨ 'ਚ ਖੇਡੇ ਤੇ ਇਕੱਠੇ ਖਾਲਸਾ ਜੀ ਖਾਂਦੇ ਪੀਂਦੇ ਸੀ, ਇਕੱਠੇ ਮਹਿਲ ਵਿੱਚ ਰਹਿੰਦੇ ਸੀ। ਤੇ ਜਿਹੜੀ ਇਹਨਾਂ ਦੀ ਮਤਰੇਈ ਮਾਂ ਸੀ ਕੈਕੇਈ, ਉਹਨੇ ਜਦੋਂ ਰਾਜੇ ਦਸ਼ਰਥ ਨੂੰ ਖਾਲਸਾ ਜੀ ਕਹਿ ਕੇ ਤੇ ਬਨਵਾਸ ਦਵਾ ਦਿੱਤਾ ਸੀ ਸੀਤਾ ਨੂੰ ਤੇ ਰਾਮਚੰਦਰ ਜੀ ਨੂੰ, ਉਸ ਵੇਲੇ ਲక్ష్ਮਣ ਵੀ ਖਾਲਸਾ ਜੀ ਤਿਆਰ ਹੋ ਗਿਆ ਸੀ ਨਾਲ ਜਾਣ ਵਾਸਤੇ। ਤੇ ਜਦੋਂ ਚਲੇ ਗਏ ਉੱਥੇ ਬਨਵਾਸ ਕੀਤਾ, ਜਦੋਂ ਉਧਰ ਖਾਲਸਾ ਜੀ ਗਏ ਜੰਗਲਾਂ 'ਚ, ਉਸ ਵੇਲੇ ਇਹ ਕਿਸੇ ਨੂੰ ਇਹ ਗੱਲਾਂ ਦਾ ਪਤਾ ਨਹੀਂ, ਏਡੇ ਏਡੇ ਗੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਾਣੀ ਵਿੱਚ ਜੇ ਉਹਨਾਂ ਦਾ ਨਾਮ ਆਉਂਦਾ ਕਿਤੇ ਤੇ ਉਹਨਾਂ ਦੇ ਗੁਣ ਵੀ ਨਾਲ ਮਹਾਰਾਜ ਨੇ ਲਿਖਣਾ ਕੀਤੇ। ਉਹਨਾਂ ਦੀਆਂ ਜਿਹੜੀਆਂ ਉਹਨਾਂ ਕੋਲ ਗਲਤੀਆਂ ਹੋਈਆਂ ਉਹ ਵੀ ਸਤਿਗੁਰੂ ਨੇ ਦਰਜ ਕੀਤੀਆਂ ਤੇ ਜਿਹੜੇ ਗੁਣ ਨੇ ਉਹ ਵੀ ਦੱਸੇ। ਖਾਲਸਾ ਜੀ 12 ਸਾਲ 14 ਸਾਲ ਦਾ ਬਨਵਾਸ ਕੱਟਿਆ ਤੇ 12 ਸਾਲ ਲਗਾਤਾਰ ਭਗਵਾਨ ਰਾਮਚੰਦਰ ਦੀ ਲక్ష్ਮਣ ਨੇ ਰਾਖੀ ਕੀਤੀ ਹੈ। ਜਿਸ ਵੇਲੇ ਰਾਤ ਨੂੰ ਮਾਤਾ ਸੀਤਾ ਤੇ ਭਗਵਾਨ ਰਾਮਚੰਦਰ ਜੀ ਘਾਹ ਦੀ ਵਿਛਾਈ ਕਰਕੇ ਸੌਂਦੇ ਸਨ ਤੇ ਇਹ ਹੱਥ ਵਿੱਚ ਬਾਣ ਫੜ ਕੇ ਤੇ ਰਾਤ ਨੂੰ ਪਹਿਰਾ ਦਿੰਦਾ ਸੀ। 12 ਸਾਲ ਇਹਨੇ ਸੌਂ ਕੇ ਨਹੀਂ ਸੀ ਵੇਖਿਆ, 12 ਸਾਲ ਨਹੀਂ ਸੀ ਸੁੱਤਾ। ਸੋ ਖਾਲਸਾ ਜੀ ਇਹ 12 ਸਾਲਾਂ ਦੇ ਵਿੱਚ ਇਹਨੇ ਪੂਰਾ ਜਿਹੜਾ ਹੱਠ ਸੀ, ਜਿਹੜਾ ਪ੍ਰੇਮ ਸੀ, ਉਹ ਭਗਵਾਨ ਰਾਮਚੰਦਰ ਨਾਲ ਕੀਤਾ। ਏਡਾ ਤਗੜਾ ਜਤੀ ਅਵਤਾਰ ਸੀ। ਸੋ ਖਾਲਸਾ ਜੀ ਭਾਰਤ ਦੇ ਜਿਹੜੇ ਮਹਾਨ ਜਤੀ ਹੋਏ ਨੇ ਉਹਨਾਂ ਵਿੱਚੋਂ ਵੱਡਾ ਅਵਤਾਰ ਭਾਈ ਲక్ష్ਮਣ ਦਾ ਹੋਇਆ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਕਈ ਗੁਣ ਸਾਨੂੰ ਖਾਲਸਾ ਜੀ ਪੁਰਾਣੀਆਂ ਚੀਜ਼ਾਂ ਵਿੱਚੋਂ ਵੀ ਦਿੱਤੇ ਨੇ, ਸਾਨੂੰ ਪੜ੍ਹਨੀਆਂ ਸੁਣਨੀਆਂ ਚਾਹੀਦੀਆਂ। ਅਸੀਂ ਵਿਤਕਰਾ ਕਰਨ ਲੱਗ ਪੈਂਦੇ ਹਾਂ, ਵਿਤਕਰਾ ਨਹੀਂ ਕਰਨਾ ਚਾਹੀਦਾ। ਜਿੱਥੋਂ ਖਾਲਸਾ ਜੀ ਕੋਈ ਰਸ ਮਿਲਦਾ ਹੈ, ਜਿਵੇਂ ਆਮ ਕਰਕੇ ਕਹਾਵਤ ਆਉਂਦੀ ਹੈ ਕਿ ਮਧੂ ਮੱਖੀ ਵਰਗਾ ਸਿੱਖ ਦਾ ਸੁਭਾਅ ਹੋਣਾ ਚਾਹੀਦਾ ਹੈ, ਉਹ ਕਿਸੇ ਬੂਟੇ ਨੂੰ ਨਹੀਂ ਤੱਕਦੀ, ਉਹਦਾ ਮਤਲਬ ਹੈ ਰਸ ਲੈਣਾ, ਆਨੰਦ ਲੈਣਾ। ਤੇ ਇਦਾਂ ਦਾ ਹੀ ਸਿੱਖ ਹੈ। ਸਿੱਖ ਦਾ ਮਤਲਬ ਹੈ ਗੁਣ ਲੈਣਾ, ਚਾਹੇ ਕਿਤੋਂ ਵੀ ਮਿਲੇ ਉਹਨੂੰ ਗੁਣ ਨੂੰ ਗ੍ਰਹਿਣ ਕਰਨਾ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਨਾਲ ਆਪਣੀ ਸੁਰਤੀ ਬਿਰਤੀ ਨੂੰ ਜੋੜ ਕੇ ਰੱਖਣਾ। ਸੋ ਖਾਲਸਾ ਜੀ, ਜਿਸ ਵੇਲੇ ਜਿਹੜੀ ਸਰੂਪਨਖਾ ਸੀ ਭਗਵਾਨ ਰਾਮ ਦੀ, ਰਾਵਣ ਦੀ ਜਿਹੜੀ ਭੈਣ ਸੀਗੀ, ਉਹ ਜਦੋਂ ਇਹ ਪੰਚਵਟੀ ਨਾਮਕ ਜਿਹੜਾ ਜੰਗਲ ਸੀ ਉੱਥੇ ਰਹਿੰਦੇ ਸੀਗੇ ਭਗਵਾਨ ਰਾਮ ਜੀ ਤੇ ਲక్ష్ਮਣ ਜੀ ਤੇ ਸੀਤਾ ਜੀ। ਤੇ ਜਦੋਂ ਸਰੂਪਨਖਾ ਆਈ, ਇਹਨੇ ਭਗਵਾਨ ਰਾਮਚੰਦਰ ਨੂੰ ਪਹਿਲਾਂ ਦੇਖਿਆ ਸੀ, ਉਹਦੇ ਰੂਪ ਤੇ ਮੋਹਿਤ ਹੋ ਗਈ ਸੀ। ਜਾ ਕੇ ਕਹਿਣ ਲੱਗੀ ਵੀ ਤੁਸੀਂ ਮੈਨੂੰ ਆਪਣੀ ਪਤਨੀ ਕਬੂਲੋ। ਤੇ ਭਗਵਾਨ ਰਾਮਚੰਦਰ ਨੇ ਕਹਿਣਾ ਕੀਤਾ ਸੀ ਵੀ ਭਾਈ ਮੈਂ ਤਾਂ ਪਹਿਲਾਂ ਵਿਆਹਿਆ ਹੋਇਆ ਤੇ ਮੈਂ ਆਪਣੀ ਪਤਨੀ ਤੋਂ ਬਿਨਾਂ ਹੋਰ ਕਿਸੇ ਬੀਬੀ ਨੂੰ ਆਪਣੀ ਪਤਨੀ ਨਹੀਂ ਕਬੂਲ ਸਕਦਾ। ਫਿਰ ਖਾਲਸਾ ਜੀ ਇਹ ਭਗਵਾਨ ਜੀ ਨੂੰ ਛੱਡ ਕੇ ਤੇ ਲక్ష్ਮਣ ਵੱਲ ਹੋਈ ਸੀ। ਤੇ ਲక్ష్ਮਣ ਦਾ ਇੱਕ ਸੁਭਾਅ ਸੀ, ਉਹ ਹਮੇਸ਼ਾ ਧਰਤੀ ਵੱਲ ਦੇਖਦਾ ਸੀ। ਉਹਨੇ ਕਦੀ ਅੱਖਾਂ ਚੱਕ ਕੇ ਕਿਸੇ ਦੀ ਨਜ਼ਰ ਨਹੀਂ ਸੀ ਵੇਖੀ, ਨਾ ਉਹਨੇ ਆਪਣੇ ਭਰਾ ਦਾ ਮੁਖੜਾ ਵੇਖਿਆ ਸੀ, ਨਾ ਆਪਣੀ ਭਾਬੀ ਦਾ ਮੁਖੜਾ ਵੇਖਿਆ ਸੀ। ਚਰਨ ਦੇਖਦਾ ਸੀ, ਚਰਨਾਂ ਵੱਲ ਹੀ ਵੇਖਦਾ ਸੀ, ਇਹ ਤੋਂ ਇਲਾਵਾ ਨਹੀਂ ਸੀ ਵੇਖਦਾ। ਜਦੋਂ ਉਹਨੇ ਚਰਨ ਵੇਖੇ ਸਰੂਪਨਖਾ ਦੇ, ਸਰੂਪਨਖਾ ਉਹਨੂੰ ਛੂਹਣ ਲੱਗੀ ਤੇ ਲక్ష్ਮਣ ਨੇ ਦੋ ਚਾਰ ਵਾਰ ਜਦੋਂ ਹਟਾਇਆ ਵੀ ਮੈਨੂੰ ਮਤਲਬ ਹੱਥ ਨਾ ਲਾ, ਕਿਉਂਕਿ ਉਹ ਜਤੀ ਸੀ ਖਾਲਸਾ ਜੀ, ਜਤੀ ਸਤੀ ਸੀਗਾ ਤੇ ਹਠੀ ਸੀ ਪੂਰਾ। ਤੇ ਇਸ ਕਰਕੇ ਜਦੋਂ ਉਹਨੇ ਛੂਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹਨੇ ਉਹਦਾ ਨੱਕ ਵੱਢ ਦਿੱਤਾ ਸੀ। ਅੱਜ ਕਈ ਲੋਕੀ ਕਹਿੰਦੇ ਨੇ ਕਿ ਭਗਵਾਨ ਰਾਮਚੰਦਰ ਜੀ ਗਲਤ ਨੇ, ਲక్ష్ਮਣ ਗਲਤ ਹੈ ਤੇ ਰਾਵਣ ਸਹੀ ਹੈ। ਨਹੀਂ ਖਾਲਸਾ ਜੀ, ਜਿਹੜਾ ਦੈਂਤ ਹੈ ਉਹ ਦੈਂਤ ਹੀ ਰਹੇਗਾ। ਜਿਹਨੂੰ ਸਤਿਗੁਰ ਨੇ ਮੂਰਖ ਆਖਿਆ ਉਹ ਮੂਰਖ ਹੀ ਆਖਿਆ। ਸੋ ਇਸੇ ਪ੍ਰਕਾਰ ਫਿਰ ਇੱਕ ਹੋਰ ਸਾਖੀ ਆਉਂਦੀ ਹੈ, ਜਿਸ ਵੇਲੇ ਪੰਚਵਟੀ ਚੋਂ ਰਾਵਣ ਸੀਤਾ ਨੂੰ ਛਲ ਕੇ ਲੈ ਗਿਆ ਸੀ ਖਾਲਸਾ ਜੀ, ਤੇ ਰਾਮਚੰਦਰ ਜੀ ਤੇ ਭਗਵਾਨ ਰਾਮਚੰਦਰ ਜੀ ਤੇ ਲక్ష్ਮਣ ਜੀ ਨੂੰ ਲੱਭਦੇ ਫਿਰਦੇ ਸੀ ਨਾ ਦੱਖਣ ਦੇ ਜੰਗਲਾਂ ਵਿੱਚ। ਉਸ ਵੇਲੇ ਖਾਲਸਾ ਜੀ ਇਹਨਾਂ ਨੂੰ ਸੁਗਰੀਵ ਮਿਲਿਆ ਸੀ। ਤੇ ਸੁਗਰੀਵ ਨੇ ਜਿਹੜੇ ਸੀਤਾ ਜੀ ਜਦੋਂ ਉਹ ਰਥ ਦੇ ਉੱਤੇ, ਵਿਮਾਨ ਦੇ ਉੱਤੇ ਜਾਂਦੇ ਸੀ ਤੇ ਉਹ ਆਪਣੇ ਗਹਿਣੇ, ਆਪਣੇ ਕੱਪੜੇ ਕੋਈ ਨਾ ਕੋਈ ਸਿੱਟਦੇ ਜਾਂਦੇ ਸੀ ਵੀ ਮੇਰੇ ਪਤੀ ਨੂੰ ਤੇ ਮੇਰੇ ਦਿਓਰ ਨੂੰ ਪਤਾ ਲੱਗ ਜਾਏਗਾ ਵੀ ਇਹ ਮੇਰੇ ਕੱਪੜੇ। ਜਦੋਂ ਸੁਗਰੀਵ ਨੇ ਇਹਨਾਂ ਨੂੰ ਇਹ ਕੱਪੜੇ ਦਿੱਤੇ, ਉਸ ਵੇਲੇ ਭਗਵਾਨ ਰਾਮਚੰਦਰ ਜੀ ਨੇ ਆਪਣੇ ਭਰਾ ਲక్ష్ਮਣ ਨੂੰ ਕਿਹਾ, ਲక్ష్ਮਣ ਵੀ ਵੇਖ ਤਾਂ ਇਹ ਤੇਰੀ ਭਾਬੀ ਦੇ ਹੀ ਨੇ। ਤੇ ਉਸ ਵੇਲੇ ਭਗਵਾਨ ਰਾਮਚੰਦਰ ਨੂੰ ਲక్ష్ਮਣ ਨੇ ਕਹਿਣਾ ਕੀਤਾ ਸੀ ਵੀ ਭਰਾ ਜੀ, ਭਰਾਤਾ ਜੀ, ਜੇ ਤੁਹਾਡੇ ਕੋਲੇ ਮਾਤਾ ਜੀ ਦੇ ਪੈਰ ਦਾ ਕੋਈ ਕੰਗਣ ਹੈ ਤੇ ਉਹ ਮੈਨੂੰ ਵਿਖਾਓ, ਉਹ ਮੈਂ ਪਛਾਣ ਸਕਦਾ। ਬਾਕੀ ਉਹਨਾਂ ਦੇ ਕੋਈ ਅੰਗ ਨੂੰ ਮੈਂ ਅੱਜ ਤੱਕ ਨਹੀਂ ਵੇਖਿਆ, ਮੈਂ ਉਹਨਾਂ ਦਾ ਚਿਹਰਾ ਵੀ ਨਹੀਂ ਵੇਖਿਆ, ਉਹਨਾਂ ਦੀਆਂ ਅੱਖਾਂ ਵੀ ਨਹੀਂ ਵੇਖੀਆਂ, ਮੈਂ ਬਸਤਰ ਵੀ ਨਹੀਂ ਵੇਖੇ। ਜੇ ਕੋਈ ਪੈਰ ਦੀ ਕੋਈ ਨਿਸ਼ਾਨੀ ਹੈ ਉਹ ਮੈਨੂੰ ਦਿਖਾ ਲਓ। ਖਾਲਸਾ ਜੀ ਐਡਾ ਜਤੀ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਗੁਣ ਮਹਾਰਾਜ ਨੇ ਸਾਨੂੰ ਬਖਸ਼ੇ ਨੇ ਵੀ ਗੁਣ ਭਾਈ ਇਹੋ ਜਿਹੇ ਧਾਰਨ ਕਰੋ। ਜਿਸ ਵੇਲੇ ਖਾਲਸਾ ਜੀ ਹਰੀ ਸਿੰਘ ਨਲੂਏ ਹੁਣੀ ਵੱਡੇ ਵੱਡੇ ਸੂਰਮੇ ਜਦੋਂ ਇਹਨਾਂ ਨੇ ਕਾਬਲ ਕੰਧਾਰ ਵੱਲ ਨੂੰ ਜਿੱਤ ਕੀਤੀ ਹੈ, ਉਸ ਵੇਲੇ ਇੱਕ ਬੀਬੀ ਸੀ ਉੱਥੋਂ ਦੀ ਜਿਹੜੀ ਕਹਿੰਦੀ ਸੀ, ਹਰੀ ਸਿੰਘ ਨਲੂਏ ਨੂੰ ਮੈਂ ਤੇਰੇ ਕੋਲੋਂ ਪੁੱਤ ਲੈਣਾ ਚਾਹੁੰਦੀ ਹਾਂ, ਮੇਰੇ ਨਾਲ ਵਿਆਹ ਕਰਾ, ਨਿਕਾਹ ਕਰਾ। ਉਸ ਵੇਲੇ ਹਰੀ ਸਿੰਘ ਨਲੂਏ ਨੇ ਕਹਿਣਾ ਕੀਤਾ ਸੀ, ਮਾਤਾ ਤੂੰ ਮੈਨੂੰ ਹੀ ਆਪਣਾ ਪੁੱਤ ਸਮਝ। ਸੋ ਏਡੇ ਏਡੇ ਉੱਚੇ ਕਿਰਦਾਰ ਸਨ ਖਾਲਸਾ ਜੀ ਸਿੱਖਾਂ ਦੇ। ਜਿੱਦਾਂ ਕਿਰਦਾਰ ਡੋਲ ਜਾਂਦਾ ਹੈ, ਉਸੇ ਵੇਲੇ ਭਗਤੀ ਡੋਲ ਜਾਂਦੀ ਹੈ, ਭਗਤੀ ਚਲੀ ਜਾਂਦੀ ਹੈ। ਸੋ ਖਾਲਸਾ ਜੀ, ਇੱਕ ਗੁਣ ਹੋਰ ਜਿਹੜਾ ਸੀਗਾ ਲక్ష్ਮਣ ਦੇ ਵਿੱਚ, ਉਹ ਕਿਹੜਾ ਸੀ ਕਿ ਜਿਹੜਾ ਰਾਵਣ ਦਾ ਭਰਾ ਸੀ ਮੇਘਨਾਥ, ਖਾਲਸਾ ਜੀ ਉਹਨੇ ਬ੍ਰਹਮਾ ਦੇ ਭਗਤੀ ਕਰਕੇ, ਤਪੱਸਿਆ ਕਰਕੇ ਵਰ ਲਿਆ ਹੋਇਆ ਸੀ ਵੀ ਉਹ ਉਹਦੇ ਕੋਲੋਂ ਮਰੇ ਜਿਹੜਾ ਆਦਮੀ ਇੱਕ ਤਾਂ ਜਤੀ ਹੋਵੇ ਤੇ ਇੱਕ 12 ਸਾਲ ਬਿਨਾਂ ਨਾਗੇ ਸੁੱਤਾ ਨਾ ਹੋਵੇ, ਜਾਗਦਾ ਹੋਵੇ। ਮਤਲਬ 12 ਸਾਲ ਜਿਹੜਾ ਜਾਗਦਾ ਹੋਵੇ, ਜਿਹਨੇ ਆਪਣੀ ਨੀਂਦ ਨੂੰ ਮਾਰਿਆ ਹੋਵੇ ਤੇ ਉੱਪਰੋਂ ਜਤੀ ਸਤੀ ਹੋਵੇ, ਉਹ ਉਹਨੂੰ ਮਾਰ ਸਕਦਾ ਸੀ। ਜਿਸ ਵੇਲੇ ਖਾਲਸਾ ਜੀ ਭਗਵਾਨ ਰਾਮਚੰਦਰ ਤੇ ਸਾਰੀ ਵਾਨਰ ਸੈਨਾ ਜਦੋਂ ਲੰਕਾ ਪੁੱਜੀ ਤੇ ਸਭ ਤੋਂ ਪਹਿਲਾਂ ਮੇਘਨਾਥ ਨਾਲ ਟਾਕਰਾ ਹੋਇਆ ਤੇ ਰਾਵਣ ਨੂੰ ਬੜਾ ਮਾਣ ਸੀ ਵੀ ਜਿਹੜਾ ਮੇਘਨਾਥ ਹੈ ਉਹਨੂੰ ਕੌਣ ਮਾਰ ਲੂਗਾ, ਕਿ ਕੌਣ ਇਹੋ ਜਿਹਾ ਦੁਨੀਆ ਤੇ ਬੰਦਾ ਜਿਹੜਾ 12 ਸਾਲ ਸੁੱਤਾ ਨਾ ਹੋਵੇ, ਕੋਈ ਇਹੋ ਜਿਹਾ ਹੈ ਹੀ ਨਹੀਂ। ਉਸ ਵੇਲੇ ਖਾਲਸਾ ਜੀ ਲక్ష్ਮਣ ਜਤੀ ਸੀ ਜਿਹੜਾ 12 ਸਾਲ ਨਹੀਂ ਸੀ ਸੁੱਤਾ। ਇਹਨੇ ਫਿਰ ਮੇਘਨਾਥ ਨੂੰ ਮਾਰਿਆ ਸੀ। ਜਦੋਂ ਮੇਘਨਾਥ ਮਰਿਆ ਸੀ ਤੇ ਰਾਵਣ ਦੀ ਸਾਰੀ ਸੈਨਾ ਡਰ ਗਈ ਸੀ ਵੀ ਉੱਥੇ ਫਤਿਹ ਹਾਸਲ ਕੀਤੀ ਸੀ। ਉਸੇ ਲੜਾਈ ਦੇ ਵਿੱਚ ਜਿਹੜਾ ਲక్ష్ਮਣ ਸੀ ਖਾਲਸਾ ਜੀ, ਉਹ ਫਿਰ ਮਤਲਬ ਜ਼ਖਮੀ ਹੋ ਕੇ ਡਿੱਗ ਪਿਆ ਸੀ ਤੇ ਫਿਰ ਹਨੂਮਾਨ ਨੂੰ ਹੁਕਮ ਹੋਇਆ ਸੀ ਸੰਜੀਵਨੀ ਬੂਟੀ ਲਿਆਉਣ ਦਾ, ਵੈਦਾਂ ਨੇ ਦੱਸਿਆ ਸੀ। ਫਿਰ ਉਹ ਪਰਬਤ ਚੁੱਕ ਕੇ ਲੈ ਕੇ ਆਏ। ਉਹ ਵੀ ਖਾਲਸਾ ਜੀ ਸੰਜੀਵਨੀ ਬੂਟੀ ਦੀ ਵੀ ਇੱਕ ਕਹਾਣੀ ਹੈ। ਜਿਸ ਵੇਲੇ ਬ੍ਰਹਮ ਗਿਆਨੀ ਸੀ ਮਾਤਾ ਭੀਲਣੀ, ਪੂਰਨ ਬ੍ਰਹਮ ਗਿਆਨੀ ਸੀ ਤੇ ਉਹ ਭਗਵਾਨ ਰਾਮਚੰਦਰ ਦੀ ਉਡੀਕ ਵਿੱਚ ਬੈਠੀ ਸੀ। ਜਦੋਂ ਰਾਮਚੰਦਰ ਜੀ ਹੁਣੀ ਉਹਨਾਂ ਨੂੰ ਮਿਲੇ ਸੀ ਤੇ ਉਹ ਇੰਨੀ ਪ੍ਰੇਮ ਦੇ ਵਿੱਚ ਆਨੰਦ ਹੋਈ ਸੀ, ਇੰਨੀ ਮਗਨ ਹੋ ਗਈ ਕਿ ਉਹ ਭਗਵਾਨ ਰਾਮਚੰਦਰ ਜੀ ਨੂੰ ਜੂਠੇ ਬੇਰ ਕਰਕੇ ਦੇਣ ਲੱਗੀ ਤੇ ਭਗਵਾਨ ਜੀ ਵੀ ਪ੍ਰੇਮ ਵਿੱਚ ਮਸਤ ਹੋਏ ਖਾਂਦੇ ਰਹੇ। ਜਦੋਂ ਲక్ష్ਮਣ ਨੂੰ ਦਿੱਤੇ, ਇਹਨੇ ਖਾਲਸਾ ਜੀ ਕੁਰਹਿਤ ਕੀਤੀ ਵੀ ਇਹ ਜੂਠੇ ਕੌਣ ਖਾਵੇ, ਇਹਨੇ ਸਿਰ ਦੇ ਉੱਤੋਂ ਦੀ ਸਿੱਟ ਦਿੱਤੇ। ਉਹ ਜਿਹੜੇ ਬੇਰ ਡਿੱਗੇ ਸੀ ਉੱਥੋਂ ਫਿਰ ਸੰਜੀਵਨੀ ਬੂਟੀ ਦੇ ਬੀਜ ਪੈਦਾ ਹੋਏ ਸੀ। ਉਹ ਸੰਜੀਵਨੀ ਬੂਟੀ ਸੀ ਜਿਹਨੇ ਫਿਰ ਉਹ ਉਸ ਵੇਲੇ ਲక్ష్ਮਣ ਦੀ ਜਾਨ ਬਚਾਉਣਾ ਕੀਤੀ। ਇਹ ਜਤੀ ਲక్ష్ਮਣ ਦੀਆਂ ਕਹਾਣੀਆਂ ਨੇ। ਇਹ ਗੁਣ ਮਹਾਰਾਜ ਨੇ ਖਾਲਸੇ ਨੂੰ ਵੀ ਬਖਸ਼ੇ ਵੀ ਖਾਲਸਾ ਜਿਹੜਾ ਜਤੀ ਸਤੀ ਵੀ ਰਵੇ, ਬ੍ਰਹਮਚਾਰੀ ਵੀ ਰਵੇ, ਚੜ੍ਹਦੀ ਕਲਾ ਵਿੱਚ ਰਵੇ। ਜਿਹੜਾ ਮਹਾਰਾਜ ਦੀ ਕਿਰਪਾ ਸਦਕਾ ਗ੍ਰਸਤੀ ਆ, ਉਹ ਗ੍ਰਸਤੀ ਆਪਣੀ ਸਿਰਫ ਧਰਮ ਪਤਨੀ ਨਾਲ ਰਹੇ। ਸੋ ਉਸ ਤੋਂ ਬਾਹਰ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੇ ਵਿਹੰਗਮ ਨੇ, ਵਿਹੰਗਮਾਂ ਵਾਸਤੇ ਰੀਤਾਂ ਬਣਾਈਆਂ। ਸੋ ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਗੁਣ ਬਖਸ਼ੇ ਨੇ, ਇਹ ਗੁਣ ਸਾਨੂੰ ਹਾਸਲ ਕਰਨੇ ਚਾਹੀਦੇ। ਜਿਵੇਂ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਕੋਲ ਇੱਕ ਮਾਤਾ ਜਿਹੜੀ ਉਹ ਕੇਲੇ ਆਪ ਖਾ ਜਾਂਦੀ ਸੀ, ਛਿਲਕਾ ਮਹਾਰਾਜ ਨੂੰ ਪ੍ਰੇਮ ਵਿੱਚ ਦੇਈ ਜਾਵੇ ਤੇ ਮਹਾਰਾਜ ਵੀ ਛਿਲਕਾ ਖਾਂਦੇ ਰਹੇ। ਤੇ ਕਿਸੇ ਨੇ ਕਹਿਣਾ ਕੀਤਾ, ਸਤਿਗੁਰੂ ਜੀ ਇਹ ਕੀ ਕਰਦੇ? ਮਹਾਰਾਜ ਕਹਿੰਦੇ ਅਸੀਂ ਸਭ ਜਾਣਦੇ ਹਾਂ, ਪ੍ਰੇਮ ਵਿੱਚ ਮਗਨ ਹੋਈ ਹੈ, ਇਹ ਮਸਤ ਹੋ ਗਈ, ਇਹਨੂੰ ਪਤਾ ਨਹੀਂ ਲੱਗ ਰਿਹਾ। ਸੋ ਖਾਲਸਾ ਜੀ, ਪ੍ਰੇਮ ਦੀ ਜਿਹੜੀ ਭਾਸ਼ਾ ਹੈ ਉਹ ਪਰਮੇਸ਼ਰ ਸਮਝ ਸਕਦਾ, ਇਨਸਾਨ ਨਹੀਂ ਸਮਝ ਸਕਦਾ। ਜੇ ਪਰਮੇਸ਼ਰ ਨੂੰ ਪਾਉਣਾ ਹੈ, ਪਰਮੇਸ਼ਰ ਨਾਲ ਪ੍ਰੀਤੀ ਪਾਉਣੀ ਹੈ ਤੇ ਹਿਰਦੇ ਵਿੱਚ ਪ੍ਰੇਮ ਜ਼ਰੂਰੀ ਹੈ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਵਿਚਾਰਾਂ ਸਨ ਜਿਹਦੇ ਨਾਲ ਸਾਡਾ ਜੀਵਨ ਉੱਚਾ ਤੇ ਸੁੱਚਾ ਬਣਦਾ ਹੈ। ਸੋ ਇਹ ਨਹੀਂ ਕਿ ਵਿਤਕਰਾ ਕਿਸੇ ਨਾਲ ਹੈ। ਜਿੱਥੇ ਸਤਿਗੁਰ ਨੇ ਇਹਨਾਂ ਦੀ ਗਲਤੀ ਕੱਢੀ ਹੈ ਅਵਤਾਰਾਂ ਦੀ, ਉੱਥੇ ਇਹ ਗਲਤ ਨੇ। ਜਿੱਥੇ ਇਹਨਾਂ ਵਿੱਚੋਂ ਗੁਣ ਲੈ ਕੇ ਮਹਾਰਾਜ ਨੇ ਦੱਸੇ ਨੇ, ਉਹ ਖਾਲਸਾ ਜੀ ਗੁਣ ਗ੍ਰਹਿਣ ਕਰਨੇ ਚਾਹੀਦੇ। ਸੋ ਮਹਾਰਾਜ ਦੀ ਕਿਰਪਾ ਸਦਕਾ ਜਤੀ ਹੋਣ ਦਾ ਵੇਖੋ ਕਿੱਡਾ ਕਿੱਡਾ ਬਲ ਸੀ ਉਹਦੇ ਵਿੱਚ। ਉਹ ਇੱਕ ਤੇ ਜਤੀ ਸੀ, ਇੱਕ 12 ਸਾਲ ਉਹਨੇ ਆਪਣੇ ਭਰਾ ਤੇ ਭਾਬੀ ਦੀ ਰੱਖਿਆ ਕੀਤੀ। ਕਲਯੁਗ ਦੇ ਵਿੱਚ ਭਰਾ ਭਰਾ ਦਾ ਵੈਰੀ ਹੈ। ਸੋ ਉਹ ਸਮਾਂ ਸੀ ਕਿ ਜਦੋਂ ਮਹਾਰਾਜ ਦੀ ਕਿਰਪਾ ਸੀ ਉਹ ਯੁੱਗਾਂ ਦੇ ਵਿੱਚ। ਆਹ ਕਲਯੁਗ ਦਾ ਪ੍ਰਭਾਵ ਐਸਾ, ਜੇ ਅਸੀਂ ਵੀ ਮਹਾਰਾਜ ਦੀ ਬਾਣੀ ਦਾ ਪੱਲਾ ਫੜ ਲਵਾਂਗੇ ਖਾਲਸਾ ਜੀ, ਤੇ ਭਰਾ ਭਰਾ ਦਾ ਵੈਰੀ ਨਹੀਂ ਹੋਵੇਗਾ, ਪ੍ਰੇਮ ਸਗੋਂ ਪਰਿਵਾਰ ਵਿੱਚ ਰਵੇਗਾ, ਇਕੱਠੇ ਪਰਿਵਾਰ ਰਹਿਣਗੇ ਜੇ ਸਾਰੇ ਬਾਣੀ ਪੜ੍ਹਨ ਵਾਲੇ ਹੋਣ। ਪਰ ਬਾਣੀ ਕੋਈ ਪੜ੍ਹ ਨਹੀਂ ਸਕਦਾ ਕਿਉਂਕਿ ਮਾੜੇ ਕਰਮ ਬਾਣੀ ਪੜ੍ਹਨ ਨਹੀਂ ਦਿੰਦੇ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਨ੍ਹਾਂ ਦੇ ਅਸਥਾਨੇ ਤੇ ਵੱਡੀਆਂ ਕਰਾਮਾਤਾਂ, ਵੱਡੀਆਂ ਖੇਡਾਂ ਹੁੰਦੀਆਂ। ਆਓ ਸਰਵਣ ਕਰੀਏ ਜਿਹੜੀ ਅੱਜ ਦੀ ਖਾਲਸਾ ਜੀ ਹੱਡ ਬੀਤੀ ਆਈ ਹੈ। ਇੱਕ ਵੀਰ ਨੇ ਸੁਣਾਉਣਾ ਕੀਤਾ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਦੀ ਰੱਖਿਆ ਕੀਤੀ ਹੈ, ਉਹਨਾਂ ਤੇ ਮਿਹਰ ਕੀਤੀ ਹੈ, ਉਹਨਾਂ ਤੇ ਤਰਸ ਕੀਤਾ। ਵੀਰ ਕਹਿੰਦਾ ਕਿ ਮੈਂ ਪੜ੍ਹ ਲਿਖ ਕੇ ਪਹਿਲਾਂ ਕਾਲਜ 'ਚ ਰਿਹਾ, ਉੱਥੇ ਹੋਸਟਲ 'ਚ ਰਹਿੰਦਾ ਸਾਂ, ਕਮਾਈ ਕਰਕੇ ਪੜ੍ਹ ਕੇ ਜੋ ਆਪਣਾ ਕਮਾਈ ਕਰਦਾ ਸਾਂ, ਉੱਥੇ ਹੀ ਕੰਮ ਕਰਦਾ ਸਾਂ, ਉੱਥੇ ਹੀ ਪੜ੍ਹਦਾ ਸਾਂ, ਜੋ ਕੁਛ ਵੱਟਦਾ ਖੱਟਦਾ ਸਾਂ ਆਪਣੀ ਪੜ੍ਹਾਈ ਤੇ ਲਾਉਂਦਾ ਸਾਂ, ਕਿਉਂਕਿ ਘਰੋਂ ਇੰਨੇ ਅਮੀਰ ਨਹੀਂ ਸੀ, ਪਰ ਰੋਟੀ ਪਾਣੀ ਚੱਲਦਾ ਸੀ। ਕਹਿੰਦੇ ਜਦੋਂ ਮੈਂ ਘਰ ਆ ਗਿਆ ਤੇ ਘਰ ਆ ਕੇ ਕਹਿੰਦਾ ਕੁਛ ਮਹੀਨੇ ਕੁ ਬਾਅਦ ਮੈਂ ਬਿਮਾਰ ਹੋ ਗਿਆ ਬਹੁਤ ਜ਼ਿਆਦਾ। ਬਿਮਾਰ ਇੱਦਾਂ ਦਾ ਹੋਇਆ ਕਿ ਹੌਸਪੀਟਲ ਤੱਕ ਗਿਆ, ਡਾਕਟਰਾਂ ਨੇ ਕਿਹਾ ਵੀ ਭਾਈ ਸਾਰੇ ਟੈਸਟ ਕਰਾ ਲਏ ਵੀ ਇਹਨੂੰ ਕੁਛ ਵੀ ਨਹੀਂ ਮੁਸ਼ਕਲ ਹੈਗੀ, ਵੀ ਇਹ ਕਿਉਂ ਦਿੱਕਤ ਆਉਂਦੀ ਹੈ। ਮੇਰੇ ਅੰਦਰ ਪਾਣੀ ਨਹੀਂ ਸੀ ਖੜਦਾ, ਜੇ ਮੈਂ ਕੁਛ ਖਾਂਦਾ ਪੀਂਦਾ ਸਾਂ ਉਲਟੀ ਰਾਹੀਂ ਬਾਹਰ ਆ ਜਾਂਦਾ ਸੀ। ਸੋ ਉਸ ਤੋਂ ਬਾਅਦ ਕੀ ਹੋਇਆ, ਕਹਿੰਦੇ ਮੈਂ ਘਰ ਆ ਗਿਆ ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਭਾਈ ਮੂਲ ਮੰਤਰ ਦਾ ਅਭਿਆਸ ਕਰਿਆ ਕਰ। ਕਹਿੰਦਾ ਮੈਂ ਮੂਲ ਮੰਤਰ ਦਾ ਅਭਿਆਸ ਕਰਨ ਲੱਗ ਪਿਆ। ਜਿੱਦਾਂ ਜਿੱਦਾਂ ਮੈਂ ਪਾਠ ਕਰਨਾ ਉੱਦਾਂ ਉੱਦਾਂ ਮੈਂ ਜ਼ਿਆਦਾ ਬਿਮਾਰ ਹੋਣਾ। ਜਿਵੇਂ ਖਾਲਸਾ ਜੀ ਇਹ ਸਾਰਿਆਂ ਦੀ ਗੱਲ ਹੈ, ਜਿਵੇਂ ਸਾਰੇ ਕਹਿੰਦੇ ਜਿੱਦਾਂ ਜਿੱਦਾਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਉਦੋਂ ਦੇ ਨੁਕਸਾਨ ਜ਼ਿਆਦਾ ਹੋ ਰਹੇ। ਉਹ ਵੀਰ ਕਹਿੰਦਾ ਜਦੋਂ ਜਦੋਂ ਮੈਂ ਮੂਲ ਮੰਤਰ ਜਪਣਾ ਮੈਨੂੰ ਖਿਆਈ ਹੋਣ ਲੱਗ ਪੈਣੀ, ਮੈਨੂੰ ਇੱਦਾਂ ਲੱਗਣਾ ਕੋਈ ਮੇਰਾ ਗਲ ਘੁੱਟਦਾ। ਸੋ ਕਹਿੰਦਾ ਮੂਲ ਮੰਤਰ ਦਾ ਅਭਿਆਸ ਕਰਦਾ ਰਿਹਾ ਔਖਾ ਸੌਖਾ। ਕਹਿੰਦਾ ਮੈਨੂੰ ਇਹ ਹੋ ਗਿਆ, ਕਹਿੰਦਾ ਮੇਰਾ ਮਨ ਡੋਲਿਆ ਨਹੀਂ, ਪਹਿਲਾਂ ਮੈਂ ਛੱਡ ਦਿੱਤਾ ਪਾਠ। ਉਸ ਤੋਂ ਬਾਅਦ ਮੇਰੇ ਮਾਮਾ ਜੀ ਲੱਗਦੇ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਵੀ ਤੁਸੀਂ, ਉਹਨਾਂ ਨੇ ਮੈਨੂੰ ਕਿਹਾ ਸੀ ਮੂਲ ਮੰਤਰ ਕਰਨ ਨੂੰ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਮੂਲ ਮੰਤਰ ਕਰਦਾ, ਮੈਨੂੰ ਇੱਦਾਂ ਲੱਗਦਾ ਮੇਰਾ ਕੋਈ ਗਲਾ ਘੁੱਟਦਾ। ਤੇ ਉਹਨਾਂ ਨੇ ਫਿਰ ਮੈਨੂੰ ਸਮਝਾਉਣਾ ਕੀਤਾ ਵੀ ਤੇਰੇ ਤੇ ਕੋਈ ਇਹੋ ਜਿਹਾ ਕੀਤਾ ਕਰਾਇਆ ਹੈ ਜਿਹੜਾ ਤੇਰੇ ਸਰੀਰ ਦੇ ਉੱਤੇ ਨੁਕਸ ਆਇਆ ਜਾਂ ਤੇਰਾ ਕੋਈ ਮਾੜਾ ਕਰਮ ਹੈ, ਜਦੋਂ ਤੂੰ ਬਾਣੀ ਪੜ੍ਹਨੀ ਸ਼ੁਰੂ ਕਰੇਗਾ ਤੇ ਇਹਨੇ ਤੇਰੇ ਤੇ ਜ਼ੋਰ ਪਾਉਣਾ ਹੀ ਪਾਉਣਾ। ਹੋ ਸਕਦਾ ਕਿ ਤੇਰਾ ਨੁਕਸਾਨ ਕਰੇ, ਹੋ ਸਕਦਾ ਕਿ ਤੈਨੂੰ ਹੋਰ ਤੰਗ ਕਰੇ, ਪਰ ਤੂੰ ਹੱਠ ਕਰਕੇ ਪੜ੍ਹਦਾ ਰਹੀਂ, ਬਾਣੀ ਛੱਡੀ ਨਾ, ਮੂਲ ਮੰਤਰ ਦਾ ਜਾਪ ਨਾ ਛੱਡੀ, ਤੂੰ ਇੱਕ ਨਾ ਇੱਕ ਦਿਨ ਜ਼ਰੂਰ ਠੀਕ ਹੋਵੇਂਗਾ। ਉਹ ਵੀਰ ਕਹਿੰਦਾ ਮੈਂ ਮਨ ਨਾਲ ਪੱਕਾ ਕਰ ਲਿਆ ਵੀ ਜੋ ਮਰਜ਼ੀ ਹੋ ਜਾਏ ਮੂਲ ਮੰਤਰ ਨਹੀਂ ਛੱਡਣਾ। ਕਹਿੰਦਾ ਜਦੋਂ ਮੈਂ 2-4 ਦਿਨ ਕੀਤਾ ਨਾ ਤੇ ਮੈਨੂੰ ਇੱਦਾਂ ਲੱਗਿਆ ਵੀ ਮੈਂ ਮਰ ਜਾਣਾ, ਮਤਲਬ ਹੁਣ ਰਹਿਣਾ ਨਹੀਂ ਧਰਤੀ ਤੇ, ਇੱਦਾਂ ਦਾ ਮੈਨੂੰ ਫੀਲ ਹੋਣ ਲੱਗ ਪਿਆ। ਮੈਂ ਕੁਛ ਖਾਣਾ ਨਾਲ ਹੀ ਬਾਹਰ, ਕੁਛ ਖਾਣਾ ਤੇ ਨਾਲ ਹੀ ਬਾਹਰ, ਓਨਾ ਪਾਣੀ ਮੈਂ ਪੀਂਦਾ ਨਹੀਂ ਸੀ ਜਿੰਨਾ ਸਰੀਰ ਦੇ ਵਿੱਚੋਂ ਨਿਕਲ ਜਾਂਦਾ। ਤੇ ਕਹਿੰਦਾ ਵੀ ਮੈਨੂੰ ਇਹ ਹੋ ਗਿਆ ਵੀ ਸ਼ਾਇਦ ਮੈਂ ਨਹੀਂ ਬਚਣਾ। ਕਹਿੰਦਾ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਦੀ ਮੇਰੇ ਤੇ ਮਿਹਰ ਹੁੰਦੀ ਹੈ, ਇਹ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਵੀ ਬਚਾਉਂਦੇ ਨੇ। ਤੇ ਬਹੁਤ ਜ਼ਿਆਦਾ ਤੰਗੀ ਇੱਦਾਂ ਦੀ ਹੋ ਗਈ ਵੀ ਮੈਨੂੰ ਲੱਗਦਾ ਸੀ ਨਹੀਂ ਵਾਕਿਆ ਸੱਚੀ ਮੇਰੀ ਜਾਨ ਨਿਕਲ ਜਾਏਗੀ। ਕਹਿੰਦਾ ਪਰ ਮੈਂ ਜਦੋਂ ਮੂਲ ਮੰਤਰ ਛੱਡ ਦਿੰਦਾ ਹਾਂ ਤੇ ਮੈਨੂੰ ਸੌਖਾ ਹੋ ਜਾਂਦਾ ਸਾਂ, ਮੈਨੂੰ ਇੱਦਾਂ ਲੱਗਦਾ ਸੀ ਮੈਂ ਬਿਲਕੁਲ ਠੀਕ ਹਾਂ। ਪਰ ਜਦੋਂ ਮੈਂ ਪੜ੍ਹਨ ਲੱਗਦਾ ਹਾਂ ਮੈਨੂੰ ਇੱਦਾਂ ਲੱਗਦਾ ਮੈਨੂੰ ਕਿਸੇ ਨੇ ਫੜ ਲਿਆ।
ਕਹਿੰਦੇ ਫਿਰ ਕੀ ਹੋਇਆ, ਇੱਕ ਦਿਨ ਮੈਂ ਹੱਠ ਕੀਤਾ ਵੀ ਜੋ ਮਰਜ਼ੀ ਹੋ ਜੇ, ਅੱਜ ਮੈਂ 21 ਮਾਲਾ ਮੂਲ ਮੰਤਰ ਦੀਆਂ ਕਰਨੀਆਂ ਹੀ ਕਰਨੀਆਂ। ਕਹਿੰਦਾ ਮੈਂ 2100 ਵਾਰੀ ਬਣ ਜਾਂਦਾ, 2100 ਕੁਛ ਬਣ ਜਾਂਦੇ ਵਾਹਿਗੁਰੂ ਜੀ, 2100 ਜਾਂ 2200 ਕੁਛ ਬਣ ਜਾਂਦਾ ਜੇ ਆਪਾਂ ਹਿਸਾਬ ਲਾਈਏ। ਤੇ ਕਹਿੰਦਾ ਮੈਂ ਸ਼ੁਰੂ ਕੀਤਾ, ਕਹਿੰਦੇ ਉਹੀ ਗੱਲ ਹੋਈ, ਕਮਰੇ 'ਚ ਬੈਠਾ, ਸ਼ਾਮ ਦਾ ਵੇਲਾ ਸੀ ਤੇ ਕਮਰੇ ਵਿੱਚ ਬੈਠਾ, ਮੇਰੀ ਮਾਤਾ ਮੈਨੂੰ ਕਹਿੰਦੀ ਪੁੱਤ ਤੂੰ ਕੁਝ ਖਾਣਾ? ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕੁਝ ਨਹੀਂ ਖਾਣਾ, ਮੈਂ ਪਾਠ ਕਰਨਾ, ਮੈਂ ਪਾਠ ਕਰਨਾ ਚਾਹੁੰਦਾ। ਤੇ ਕਹਿੰਦਾ ਸਿਆਲਾਂ ਦੇ ਦਿਨ ਸੀ, ਮੈਂ ਕੰਬਲ ਲੈ ਕੇ ਰਜਾਈ ਲੈ ਕੇ ਬੈੱਡ ਤੇ ਬੈਠਾ ਸਾਂ ਤੇ ਮੂਲ ਮੰਤਰ ਸ਼ੁਰੂ ਕਰਤਾ, ਕਰਦਾ ਪਿਆ ਸਾਂ। ਕਹਿੰਦਾ ਉਹੀ ਗੱਲ, ਇੱਕ ਕਮਰੇ ਦੇ ਵਿੱਚੋਂ ਛਾਇਆ ਨਿਕਲੀ, ਸਿਰਫ ਪਰਛਾਵਾਂ ਸੀ, ਕੋਈ ਉਹਦਾ ਮੁੱਖ ਨਹੀਂ ਸੀ, ਕੋਈ ਕੁਛ ਨਹੀਂ, ਸਿਰਫ ਇੱਕ ਪਰਛਾਵਾਂ ਸਾਹਮਣੇ ਆਉਂਦਾ ਮੇਰੇ। ਕਹਿੰਦਾ ਸਾਹਮਣੇ ਆ ਕੇ ਪਰਛਾਵਾਂ ਜਦੋਂ, ਤੇ ਕਹਿੰਦਾ ਮੇਰੇ ਸਾਹਮਣੇ ਆ ਗਿਆ, ਮੈਂ ਡਰਿਆ ਨਹੀਂ, ਮੈਂ ਮੂਲ ਮੰਤਰ ਉੱਚੀ ਉੱਚੀ ਬੋਲਣ ਲੱਗ ਪਿਆ, ਜਿੱਦਾਂ ਬਹੁਤ ਉੱਚੀ ਉੱਚੀ, ਜਿੱਦਾਂ ਆਪਾਂ ਚੀਕਾਂ ਮਾਰ ਕੇ ਬੋਲਦੇ ਹੋਈਏ। ਕਹਿੰਦਾ ਮੈਂ ਇੱਦਾਂ ਬੋਲਣਾ ਸ਼ੁਰੂ ਕਰਤਾ। ਜਦੋਂ ਕਹਿੰਦਾ 3-4 ਵਾਰੀ ਮੂਲ ਮੰਤਰ ਪੜ੍ਹਿਆ, ਪਹਿਲਾਂ ਤਾਂ ਖਲੋਤਾ ਰਿਹਾ। ਕਹਿੰਦਾ ਜਦੋਂ ਮੈਂ ਉੱਚੀ ਉੱਚੀ ਸ਼ੁਰੂ ਹੋ ਗਿਆ, ਫਿਰ ਕਹਿੰਦਾ ਹੌਲੀ ਜਿਹੀ ਉੱਧਰ ਨੂੰ ਨਿਕਲ ਗਿਆ, ਬਾਹਰ ਨੂੰ ਨਿਕਲ ਗਿਆ, ਸਾਡੇ ਘਰ ਤੋਂ ਬਾਹਰ ਨੂੰ। ਕਹਿੰਦਾ ਮੈਂ ਬਹੁਤ ਜ਼ਿਆਦਾ ਡਰ ਗਿਆ, ਉਸ ਰਾਤ ਮੈਂ ਸੁੱਤਾ ਨਹੀਂ। ਕਹਿੰਦਾ ਉਸ ਦਿਨ ਫਿਰ ਮੈਂ ਲਗਾਤਾਰ ਮੂਲ ਮੰਤਰ ਦਾ ਜਾਪ ਕੀਤਾ। ਫਿਰ ਕਹਿੰਦੇ ਮੇਰੇ ਮਾਮਾ ਜੀ ਆਏ, ਉਹ ਮੈਨੂੰ ਕਹਿੰਦੇ ਵੀ ਤੂੰ ਠੀਕ ਆ? ਮੈਂ ਉਹਨਾਂ ਨੂੰ ਸਾਰੀ ਵਾਰਤਾ ਦੱਸੀ ਵੀ ਇੱਦਾਂ। ਉਹ ਕਹਿੰਦੇ ਮੈਨੂੰ ਲੱਗਦਾ ਸੀ ਤੁਹਾਡੇ ਘਰੇ ਕੋਈ ਚੀਜ਼ ਹੈਗੀ ਆ ਜਿਹੜੀ ਤੈਨੂੰ ਤੰਗ ਕਰਦੀ ਹੈ, ਵੀ ਤੂੰ ਚੰਗਾ ਭਲਾ ਸਾਂ, ਤੈਨੂੰ ਕਿਹਨੇ ਫੜ ਲਿਆ। ਕਹਿੰਦੇ ਉਸ ਦਿਨ ਫਿਰ ਮੈਨੂੰ ਉਹ ਆਪ ਨਾਲ ਲੈ ਕੇ, ਮੇਰੀ ਇਹੋ ਜਿਹੀ ਹਾਲਤ ਨਹੀਂ ਸੀ ਵੀ ਮੈਂ ਬਹੁਤਾ ਤੁਰ ਸਕਾਂ, ਪਰ ਉਹ ਮੈਨੂੰ ਆਪ ਲੈ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਗਏ। ਉੱਥੇ ਜਾ ਕੇ ਮੈਂ ਇੱਕ ਚੌਪਹਿਰਾ ਸਾਹਿਬ ਦੀ ਸੇਵਾ ਨਿਭਾਈ, ਪਾਠ ਕੀਤਾ, ਗੁਰੂ ਸਾਹਿਬ ਦੀ ਕਿਰਪਾ, ਖੁਸ਼ੀਆਂ ਲਈਆਂ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਾ। ਕਹਿੰਦੇ ਫਿਰ ਮੈਂ ਘਰੇ ਆਇਆ, ਜਦੋਂ ਮੈਂ ਘਰੇ ਆ ਗਿਆ, ਕਹਿੰਦੇ ਉਸੇ ਰਾਤ ਫਿਰ ਉਹ ਪਰਛਾਵਾਂ ਮੈਨੂੰ ਨਜ਼ਰੀ ਆਇਆ। ਉਹ ਪਰਛਾਵੇਂ ਨੇ ਮੈਨੂੰ ਇਹ ਕਿਹਾ ਵੀ ਜੇ ਤੂੰ ਕਿਤੇ ਨਹੀਂ ਜਾਏਗਾ, ਜੇ ਤੂੰ ਹਾਂ ਮੂਲ ਮੰਤਰ, ਇਹ ਆਵਾਜ਼ ਮੈਨੂੰ ਕਹਿੰਦਾ ਉਹਦੇ ਵਿੱਚੋਂ ਏਦਾਂ ਸੁਣਦੀ ਜਿੱਦਾਂ 10 ਬੰਦੇ ਇਕੱਠੇ ਬੋਲਦੇ ਹੋਣ ਨਾ, 10 ਬੰਦੇ, ਜਿੱਦਾਂ ਕਹਿੰਦੇ ਫਿਲਮਾਂ ਦਾ ਸੀਨ ਹੁੰਦਾ, ਏਦਾਂ ਦੀ ਮੇਰੀ ਹਕੀਕਤ ਵਿੱਚ ਮੇਰੇ ਨਾਲ ਉਹ ਵਾਰਤਾਲਾਪ ਹੋਈ। ਕਹਿੰਦੇ ਜਦੋਂ 10 ਬੰਦਿਆਂ ਦੀ ਆਵਾਜ਼ ਇਕੱਠੀ ਬੋਲਦੀ ਆ ਨਾ, ਕਹਿੰਦਾ ਪੂਰੀ ਸਮਝ ਨਹੀਂ ਸੀ ਆਉਂਦੀ ਪਰ ਸੁਣਦੀ ਸੀ, ਪਤਾ ਲੱਗ ਗਿਆ ਵੀ ਕੀ ਕਹਿੰਦਾ। ਕਹਿੰਦਾ ਵੀ ਜੇ ਤੂੰ ਹਾਂ ਛੱਡ ਦੇ ਬੋਲਣਾ ਜਿਹੜਾ ਤੂੰ ਬੋਲਦਾ, ਤੇ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਜੇ ਤੂੰ ਹਾਂ ਛੱਡ ਦੇਂਗਾ, ਜੇ ਤੂੰ ਇਹ ਜੱਪੀ ਜਾਏਗਾ, ਮੈਂ ਤੈਨੂੰ ਮਾਰ ਦੂੰ, ਮੈਂ ਤੇਰਾ ਘਰ ਨਾਸ ਕਰ ਦੂੰ। ਕਹਿੰਦਾ ਵੀ ਮੇਰੇ ਮਨ ਨੂੰ ਫਿਰ ਮੈਂ ਮਾਮਾ ਜੀ ਨਾਲ ਗੱਲ ਸਾਰੀ ਕੀਤੀ। ਫਿਰ ਅਸੀਂ ਇੱਕ ਸਿੰਘ ਨੂੰ ਮਿਲੇ ਜਿਹੜਾ ਕੋਈ ਇਹੋ ਜਿਹੀ ਜਾਣਦਾ ਸੀ ਜੀ। ਉਹਨੇ ਕਿਹਾ ਵੀ ਜੇ ਤੇਰੇ ਨਾਲ ਵਾਰਤਾਲਾਪ ਹੋ ਗਈ, ਇਹਦਾ ਮਤਲਬ ਤੇ ਉਹਦਾ ਤੈਨੂੰ ਤੇਰੇ ਕੋਲ ਉਹਦਾ ਇਲਾਜ ਹੈ। ਉਹ ਬੰਦਾ ਤੈਨੂੰ ਉਹ ਚੀਜ਼ ਛੱਡਣ ਤੋਂ ਕਹਿੰਦਾ, ਇਹਦਾ ਮਤਲਬ ਹੈ ਵੀ ਇਹ ਤੋਂ ਉਹ ਡਰਦਾ, ਇਹ ਤੋਂ ਉਹ ਚਾਲੂ ਹੈ। ਤੁਸੀਂ ਆਪਣੇ ਸਾਰੇ ਟੱਬਰ ਨੂੰ ਕਹੋ ਵੀ ਜਾਪ ਅਭਿਆਸ ਕਰਨ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਸਾਰੇ ਪਰਿਵਾਰ ਨੇ ਮੂਲ ਮੰਤਰ ਦਾ ਜਾਪ ਅਭਿਆਸ ਕਰਨਾ ਸ਼ੁਰੂ ਕੀਤਾ। ਗੁਰੂ ਸਾਹਿਬ ਦੀ ਕਿਰਪਾ ਵਰਤੀ। ਫਿਰ ਉਹ ਇੱਕੋ ਵਾਰ ਮੈਨੂੰ ਨਜ਼ਰੀ ਆਇਆ, ਜਿਸ ਵੇਲੇ ਉਹਨੇ ਕਿਹਾ ਵੀ ਤੈਨੂੰ ਜੇ ਮੈਂ ਤੈਨੂੰ ਛੱਡਣਾ ਨਹੀਂ ਸੀ, ਮੈਨੂੰ ਏਦਾਂ ਏਦਾਂ ਫਲਾਣੇ ਨੇ ਸਾਰਾ ਕੁਝ ਉਹਨੇ ਦੱਸਤਾ ਵੀ ਕਿਹਨੇ ਭੇਜਿਆ, ਕਿਉਂ ਭੇਜਿਆ, ਉਹ ਸਿਰਫ ਮੂਲ ਮੰਤਰ ਦੇ ਅਭਿਆਸ ਨੇ। ਤੇ ਫਿਰ ਉਸ ਤੋਂ ਬਾਅਦ ਖਾਲਸਾ ਜੀ, ਉਹ ਜਿਹੜੇ ਸਿੰਘ ਨੂੰ ਅਸੀਂ ਮਿਲੇ ਸਾਂ, ਉਹਨਾਂ ਨੇ ਕਿਹਾ ਵੀ ਤੁਸੀਂ ਘਰ ਵਿੱਚ ਚੰਡੀ ਜੀ ਪਾਠ ਦਾ ਜਾਪ ਕਰਾਓ। ਸੋ ਨਿਹੰਗਾ ਫੌਜਾਂ ਕੋਲੋਂ ਫਿਰ ਮੈਂ ਚੰਡੀ ਦੀ ਵਾਰ ਦਾ ਜਾਪ ਘਰ ਵਿੱਚ ਕਰਵਾਇਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਸਭ ਕੁਝ ਘਰੋਂ ਨਿਕਲ ਗਿਆ। ਮੈਨੂੰ ਇਹ ਵੀ ਉਹ ਚੀਜ਼ ਦੱਸ ਗਈ ਵੀ ਤੇਰੇ ਉੱਤੇ ਫਲਾਣੇ ਨੇ ਇਹ ਇੰਨੇ, ਮੈਂ ਬਹੁਤ ਛੋਟਾ ਸਾਂ ਜਦੋਂ ਦਾ ਕਿਤੇ ਉਹਨਾਂ ਕੀਤਾ ਸੀ।
ਤੇ ਉਹ ਮਤਲਬ ਮੇਰਾ ਸਾਰਾ ਕੰਮ ਠੱਪ ਕੇ, ਜਦੋਂ ਮੈਂ ਪੜ੍ਹ ਕੇ ਆਇਆ ਸਾਂ, ਮੈਨੂੰ ਚੰਗੀ ਨੌਕਰੀ ਮਿਲਣ ਵਾਲੀ ਸੀ, ਮੈਂ ਇੰਟਰਵਿਊ ਵਗੈਰਾ ਦੇ ਕੇ ਘਰ ਪਹੁੰਚਿਆ ਸਾਂ, ਸਿਰਫ ਉਹ ਮੈਂ ਨੌਕਰੀ ਨਾ ਕਰ ਸਕਾਂ, ਮੇਰੇ ਪੈਰ ਨਾ ਵੱਜ ਸਕਣ, ਮੈਂ ਤਰੱਕੀ ਨਾ ਕਰ ਸਕਾਂ, ਇਸ ਕਰਕੇ ਸਾਡੇ ਟੱਬਰ ਚੋਂ ਹੀ ਕਿਸੇ ਨੇ ਕੀਤਾ ਸੀ। ਕਹਿੰਦਾ ਉਹ ਸਾਰਿਆਂ ਨੇ ਮੈਨੂੰ ਦੱਸਤਾ, ਇਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਕਹਿੰਦਾ ਵੀ ਉਹ ਕਹਿੰਦਾ ਸੀ ਤੂੰ ਮੂਲ ਮੰਤਰ ਜਪਣਾ ਛੱਡ ਦੇ ਤੇ ਉੱਥੇ ਜਿੱਥੋਂ ਤੂੰ ਜਾ ਕੇ ਆਇਆ ਉੱਥੇ ਜਾਣਾ ਛੱਡ ਦੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਕੁਛ ਨਹੀਂ ਕਹੂੰਗਾ। ਸੋ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮੂਲ ਮੰਤਰ ਦੇ ਜਾਪ ਨੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਨੇ ਮੈਨੂੰ ਬਚਾਇਆ। ਉਹ ਵੀਰ ਕਹਿੰਦਾ ਅੱਜ ਹੋਰ ਕੱਲ੍ਹ ਨੂੰ ਹੋਰ, ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰੀ ਸਿਹਤ ਭਰਨੀ ਸ਼ੁਰੂ ਹੋ ਗਈ, ਰੋਟੀ ਪਾਣੀ ਮੈਂ ਖਾਣ ਲੱਗ ਪਿਆ, ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੋ ਗਿਆ, ਮਹਾਰਾਜ ਦੀ ਰਹਿਮਤ ਹੋ ਗਈ, ਮੈਨੂੰ ਨੌਕਰੀ ਤੱਕ ਮਿਲ ਗਈ। ਕਹਿੰਦਾ ਪਰ ਮੇਰੇ ਮਨ ਵਿੱਚ ਅੱਜ ਵੀ ਕਈ ਵਾਰੀ ਡਰ ਲੱਗਦਾ ਵੀ ਉਹ ਕਿਹੋ ਜਿਹੀ ਸ਼ੈ ਸੀ, ਵੀ ਅਸੀਂ ਸਾਰੀ ਉਮਰ ਇਹ ਚੀਜ਼ ਨੂੰ ਮੰਨਿਆ ਹੀ ਨਹੀਂ ਵੀ ਕੋਈ ਭੂਤ ਪ੍ਰੇਤ ਹੁੰਦਾ ਨਹੀਂ, ਲੋਕੀ ਮੰਨਦੇ ਨਹੀਂ, 90% ਲੋਕ ਕਹਿੰਦੇ ਕੁਛ ਨਹੀਂ ਹੁੰਦਾ, ਪਰ ਖਾਲਸਾ ਜੀ ਹੁੰਦਾ ਸਭ ਕੁਛ ਹੈ, ਪਰ ਜਿਹਦੇ ਕੋਲੇ ਬਾਣੀ ਹੈ ਉਹਦੇ ਵਾਸਤੇ ਕੁਛ ਨਹੀਂ, ਉਹਦੇ ਵਾਸਤੇ ਇਹ ਚੀਜ਼ਾਂ ਤੁੱਛ ਨੇ, ਤੁੱਛ ਤੋਂ ਵੱਧ ਹੋਰ ਕੁਛ ਨਹੀਂ। ਸੋ ਇਸੇ ਕਰਕੇ ਮਹਾਰਾਜ ਦੀ ਬਾਣੀ ਦਾ ਜਾਪ ਕਰਦੇ ਰਹੀਏ, ਅਭਿਆਸ ਕਰਦੇ ਰਹੀਏ। ਸਤਿਗੁਰ ਦੀ ਬਾਣੀ ਵਿੱਚ ਸਭੇ ਸੁੱਖ ਨੇ, ਸਤਿਗੁਰ ਦੀ ਬਾਣੀ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਐਵੇਂ ਥਾਂ ਥਾਂ ਟੱਕਰਾਂ ਮਾਰਨ ਦੀ ਲੋੜ ਨਹੀਂ, ਤੁਹਾਡੇ ਘਰ ਵਿੱਚ ਸੁੱਖ ਹੈ, ਮਹਾਰਾਜ ਦੀ ਬਾਣੀ ਅਸਲ ਵਿੱਚ ਤੱਤ ਹੈ। ਜੇ ਭਾਈ ਤੁਹਾਡੇ ਘਰ ਵਿੱਚ ਬਰਕਤ ਨਹੀਂ, ਤੁਹਾਡੇ ਘਰ ਵਿੱਚ ਪੈਸਾ ਧੇਲਾ ਨਹੀਂ, ਕੋਈ ਦੌਲਤ ਨਹੀਂ, ਜਾਂ ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਹੁੰਦਾ ਜਾਂ ਕਾਰਜ ਹੁੰਦੇ ਨਹੀਂ, ਤੇ ਸਤਿਗੁਰ ਦੀ ਬਾਣੀ ਦਾ ਓਟ ਆਸਰਾ ਤੱਕੋ, ਮੂਲ ਮੰਤਰ ਦਾ ਜਾਪ ਰੱਖੋ, 1.25 ਲੱਖ ਪਾਠ ਰੱਖੋ। ਖਾਲਸਾ ਜੀ ਇੱਕ ਕਰਕੇ ਦੂਜਾ ਫਿਰ ਰੱਖੋ, ਫਿਰ ਰੱਖੋ, ਕਰਦੇ ਜਾਓ। ਜੇ ਸਾਰੇ ਕੰਮ ਚੱਲ ਪਏ ਤਾਂ ਵੀ ਕਰਦੇ ਜਾਓ, ਬਾਣੀ ਨੂੰ ਛੱਡੋ ਨਾ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਕੁਛ ਨਾ ਕੁਛ ਪ੍ਰਾਪਤ ਜ਼ਰੂਰ ਹੁੰਦਾ ਹੈ। ਬਾਣੀ ਦੁੱਖਾਂ ਨਾਲ ਲੜਨ ਦੀ ਤਾਕਤ ਬਲ ਬਖਸ਼ ਦਿੰਦੀ ਹੈ। ਜਿਹੜਾ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ ਲਾਉਂਦਾ ਹੈ ਨਾ, ਮਹਾਰਾਜ ਉਹਨੂੰ ਬਲ ਬਖਸ਼ ਦਿੰਦੇ। ਸੋ ਖਾਲਸਾ ਜੀ ਫਿਰ ਉਹ ਬੰਦੇ ਨੂੰ ਦੁੱਖ ਜਿਹੜਾ ਹੈ ਸੁੱਖਾਂ ਵਾਂਗੂ ਪ੍ਰਤੀਤ ਹੁੰਦਾ। ਮਹਾਰਾਜ ਤੇ ਕਹਿੰਦੇ ਦੁੱਖ ਦਾਰੂ ਸੁੱਖ ਰੋਗ ਭਇਆ। ਮਹਾਰਾਜ ਕਹਿੰਦੇ ਦਾਰੂ ਜਿਹੜਾ ਹੈ ਉਹ ਅਸਲ ਦੇ ਵਿੱਚ ਦੁੱਖ ਹੀ ਹੈ, ਦਾਰੂ ਬਣ ਕੇ ਆਉਂਦਾ, ਤੁਹਾਡਾ ਸਹਾਰਾ ਬਣ ਕੇ ਆਉਂਦਾ, ਕਿਉਂਕਿ ਦੁੱਖ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਨੇੜੇ ਹੋ ਜਾਂਦਾ, ਯਾਦ ਆਉਣ ਲੱਗ ਪੈਂਦੀ ਵਾਹਿਗੁਰੂ ਦੀ। ਸੁੱਖਾਂ ਵਿੱਚ ਅਸੀਂ ਮਹਾਰਾਜ ਨੂੰ ਭੁੱਲ ਜਾਂਦੇ ਹਾਂ। ਜਿਹੜਾ ਬੰਦਾ ਸੁੱਖਾਂ ਵਿੱਚ ਸਤਿਗੁਰੂ ਨਾਲ ਪਿਆਰ ਪਾਉਂਦਾ ਹੈ, ਉਹਨੂੰ ਖਾਲਸਾ ਜੀ ਮਹਾਰਾਜ ਦੁੱਖਾਂ ਦੀ ਹਵਾ ਵੀ ਨਹੀਂ ਲੱਗਣ ਦਿੰਦੇ। ਤਾਤੀ ਵਾਵ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੈ ਰਾਮ ਕਾਰ ਦੁੱਖ ਲੱਗੇ ਨਾ ਭਾਈ। ਉਹਦੇ ਫਿਰ ਆਸੇ ਪਾਸੇ ਪਰਮੇਸ਼ਰ ਦੀ ਕਾਰ ਰਹਿੰਦੀ ਹੈ। ਜਿਵੇਂ ਖਾਲਸਾ ਜੀ ਭਗਵਾਨ ਰਾਮਚੰਦਰ ਦੇ ਭਰਾ ਲక్ష్ਮਣ ਨੇ ਸੀਤਾ ਨੂੰ ਉਹ ਲక్ష్ਮਣ ਰੇਖਾ ਨਾਲ ਖਾਲਸਾ ਜੀ ਕੈਦ ਕੀਤਾ ਸੀ ਵੀ ਇਹ ਤੋਂ ਬਾਹਰ ਨਾ ਆਈ, ਤੈਨੂੰ ਕੋਈ ਛੂਹ ਨਹੀਂ ਸਕਦਾ, ਫੜ ਨਹੀਂ ਸਕਦਾ। ਪਰ ਉਹ ਖਾਲਸਾ ਜੀ ਸਾਧੂ ਦਾ ਰੂਪ ਬਣਾ ਕੇ ਰਾਵਣ ਆ ਗਿਆ ਸੀ ਤੇ ਉਹਨੂੰ ਸੀਤਾ ਮਾਤਾ ਨੂੰ ਬਾਹਰ ਆਉਣਾ ਪਿਆ ਵੀ ਕੋਈ ਸਾਧੂ ਸਰਾਪ ਨਾ ਦੇ ਦੇ, ਇਸ ਕਰਕੇ ਉਹ ਚਲੀ ਗਈ, ਨਹੀਂ ਤੇ ਉਹ ਲੈ ਕੇ ਨਹੀਂ ਸੀ ਜਾ ਸਕਦਾ। ਇਸੇ ਪ੍ਰਕਾਰ ਪਰਮੇਸ਼ਰ ਦੀ ਕਾਰ ਹੈ, ਜਿਹੜਾ ਬੰਦਾ ਨਾਮ ਜਪਦਾ, ਮੂਲ ਮੰਤਰ ਦਾ ਅਭਿਆਸ ਕਰਦਾ, ਗੁਰ ਮੰਤਰ ਦਾ ਅਭਿਆਸ ਕਰਦਾ, ਸਤਿਗੁਰੂ ਜੀ ਨੂੰ ਸਦਾ ਯਾਦ ਕਰਦਾ, ਸਵਾਸ ਸਵਾਸ ਸਿਮਰਨ ਕਰਦਾ, ਉਹਦੇ ਆਸੇ-ਪਾਸੇ ਕਾਰ ਰਹਿੰਦੀ ਹੈ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਸੇ ਪ੍ਰਕਾਰ ਦਾ ਨੁਕਸਾਨ ਖਾਲਸਾ ਜੀ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਦਾ ਜਾਪ ਅਭਿਆਸ ਕਰਦੇ ਰਹੋ, ਸਤਿਗੁਰ ਸਾਰੀਆਂ ਮਾੜੀਆਂ ਸ਼ਕਤੀਆਂ ਨੂੰ ਮਾਰਨ ਵਾਲੇ, ਦੂਰ ਕਰਨ ਵਾਲੇ ਨੇ। ਸੋ ਭਾਈ ਰਾਤ ਨੂੰ ਸੌਣ ਵਾਲੇ ਕੀਰਤਨ ਸੋਹਲੇ ਦਾ ਪਾਠ ਜ਼ਰੂਰ ਕਰਕੇ ਸੋਇਆ ਕਰੋ, ਕਿਉਂਕਿ ਕੀਰਤਨ ਸੋਹਲੇ ਦੇ ਬਾਣੀ ਵਿੱਚ ਵੱਡੀਆਂ ਬਰਕਤਾਂ ਨੇ। ਜਿਹੜਾ ਬੰਦਾ ਕੀਰਤਨ ਸੋਹਲੇ ਦੀ ਬਾਣੀ ਦਾ ਜਾਪ ਕਰਕੇ ਸੌਂਦਾ ਹੈ ਨਾ, ਤੇ ਖਾਲਸਾ ਜੀ ਰਾਤ ਨੂੰ ਸੁੱਤੇ ਹਾਂ, ਸਾਨੂੰ ਕੀ ਪਤਾ ਸਾਡੇ ਆਸੇ-ਪਾਸੇ ਕੀ ਹੋ ਰਿਹਾ, ਧਰਤੀ ਤੇ ਸੁੱਤੇ ਆ, ਇੱਕ ਅੱਖ ਦੇ ਫੋਰ ਤੋਂ ਪਹਿਲਾਂ ਇਹ ਧਰਤੀ ਸਵਾਹ ਹੋ ਸਕਦੀ। ਕੋਈ ਸਮਝਣ ਦਾ, ਕੋਈ ਸੋਚਣ ਦਾ ਮੌਕਾ ਨਹੀਂ ਪਰਮੇਸ਼ਰ ਨੇ ਦੇਣਾ ਜਦੋਂ ਤਬਾਹ ਕਰਨੀ। ਪਰ ਜੇ ਕੀਰਤਨ ਸੋਹਿਲਾ ਪੜ੍ਹਿਆ ਹੋਵੇਗਾ ਤੇ ਮਹਾਰਾਜ ਦੇ ਦਰ ਉੱਤੇ ਭਾਈ ਸਾਡੀ ਹਾਜ਼ਰੀ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਫਿਰ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਕਰਕੇ ਸਾਨੂੰ ਇੱਕ ਵਾਰ ਫਿਰ ਮਨੁੱਖਾ ਜਨਮ ਦੇ ਸਕਦੇ। ਇਸ ਕਰਕੇ ਕੀਰਤਨ ਸੋਹਿਲਾ ਪੜ੍ਹ ਕੇ ਸੌਣਾ ਬਹੁਤ ਜ਼ਰੂਰੀ ਹੈ। ਜਮਾਂ ਦੀ ਮਾਰ ਉਹਨਾਂ ਨੂੰ ਨਹੀਂ ਪੈਂਦੀ ਜਿਹੜੇ ਰਾਤ ਨੂੰ ਕੀਰਤਨ ਸੋਹਿਲੇ ਦਾ ਪਾਠ ਕਰਕੇ ਸੌਂਦੇ। ਜੇ ਸੁੱਤਿਆਂ ਰੱਬ ਨਾ ਕਰੇ ਕਿਤੇ ਪ੍ਰਾਣ ਨਿਕਲ ਵੀ ਜਾਂਦੇ ਨੇ ਤੇ ਖਾਲਸਾ ਜੀ ਜਮ ਲੈਣ ਨਹੀਂ ਆਉਂਦੇ ਉਹਨਾਂ ਨੂੰ। ਇਹ ਮਹਾਰਾਜ ਦੀ ਮੋਹਰ ਛਾਪ ਹੈ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।